ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ
ਤੇ ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ
ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਭਾਈ ਖੁਸ਼ ਹੋਵੋਗੇ।
ਤੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਹਾਂ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਤੇ ਲਓ ਜੀ, ਅੱਜ ਅਸੀਂ ਹੁਣ ਆ ਰਹੇ ਤੇ ਜਿੱਦਾਂ
ਬੂਆ ਦੇ ਕੋਲੋਂ
ਪਹਿਲਾਂ ਵਾਲੇ ਬਲੌਗ 'ਚ ਤੁਹਾਨੂੰ ਜੈਸਮੀਨ ਵਾਲੇ ਚੈਨਲ ਤੇ ਪਤਾ ਲੱਗ ਜੂਗਾ, ਅਸੀਂ ਅਸੀਂ ਗਏ ਹੋਏ ਸੀਗੇ ਜੀ ਐਨ ਆਰ ਆਈ ਵੀਰਾਂ ਦੇ ਏਰੀਏ 'ਚ, ਹੈ ਨਾ।
ਭੁੱਖੜੀ ਪਿੰਡ ਗਏ ਸੀ ਅਸੀਂ ਹੈਂ।
ਕਿਹੜਾ ਤਾਂ ਉਹ ਬੰਗਿਆਂ ਕੋਲ, ਹੈ ਨਾ, ਬੰਗਿਆਂ ਕੋਲ ਗਏ ਹੋਏ ਸੀਗੇ ਜੀ। ਉੱਥੇ ਭੁੱਖੜੀ ਪਿੰਡ ਪੈਂਦਾ, ਉੱਥੇ ਗਏ ਵੇ ਤੇ ਭੂਆ ਜੀ ਦਾ ਉਹ ਪਿੰਡ ਆ, ਜਿਹੜੇ ਭੂਆ ਜੀ ਅਮਰੀਕਾ ਤੋਂ ਆਏ ਹੋਏ ਤੇ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਹੋਣਾ, ਜਿਨ੍ਹਾਂ ਦਾ ਉੱਦਣ ਮਾਲਾ ਅਸੀਂ ਕੇਕ ਕੱਟਿਆ ਸੀਗਾ, ਉਹਨਾਂ ਦੀ ਬੇਟੀ ਦਾ ਬਰਥਡੇ ਸੀਗਾ, ਹੈ ਨਾ।
ਤੇ ਉਹਦੇ ਵਿੱਚ ਸੁਭਾਗ ਪ੍ਰਾਪਤ ਹੋਇਆ ਸਰਦਾਰ ਜੀ ਨੂੰ ਮਹਾਰਾਜ ਦੀ ਸਵਾਰੀ ਦਾ ਤੇ ਕਿਆ ਕਹਿੰਦੇ ਹੁੰਦੇ ਆਪਣਾ ਸਰੂਪਾ ਲੈਣ ਦਾ।
ਬਿਲਕੁਲ,
ਬਿਨਾਂ ਕਿਸਮਤ ਤੋਂ ਕੁਛ ਨਹੀਂ ਹੁੰਦਾ।
ਹਾਂਜੀ ਹਾਂ।
ਬੁਲਾਵੇ ਆਏ।
ਤੇ ਭੂਆ ਜੀ ਦੇਖੋ ਬਹੁਤ ਵਧੀਆ ਵਿਚਾਰੇ ਮਾਣ ਆਦਰ ਕਰਦੇ ਹਨਾ। ਤੇ ਉਹਨਾਂ ਨੇ ਉੱਥੇ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਸੀਗਾ ਜੀ ਰਾਜਾ ਸਾਹਿਬ ਜੀ ਦੇ, ਤੇ ਉੱਥੇ ਅੱਜ ਭੋਗ ਪਏ ਸੀਗੇ, ਉੱਥੇ ਗਏ ਵੇ ਤੇ ਅਸੀਂ ਪ੍ਰੋਗਰਾਮ ਤੇ।
ਹੂੰ
ਤੇ ਉੱਥੋਂ ਹੁਣ ਆ ਰਹੇ ਤੇ ਰਸਤੇ 'ਚ ਫਿਰ ਮੈਂ ਕਿਹਾ ਵੀ
ਅਸੀਂ ਸੋਚਿਆ ਇੱਕ ਛਾਪਾ ਮਾਰਨਾ ਹੈ, ਹੁਣ ਅਸੀਂ ਛਾਪਾ ਮਾਰਨ ਚੱਲੇ ਹਾਂ ਜੀ।
ਛਾਪਾ ਮਾਰਨ ਚੱਲੇ ਆ ਅਸੀਂ ਭਾਈ, ਭੈਣ ਦੇ ਪਿੰਡ ਕੋਲ ਨੂੰ ਲੰਘ ਰਹੇ ਤੇ ਤੇ ਮੈਂ ਕਿਹਾ ਵੀ ਭੈਣ ਨੇ ਕਹਿਣਾ, ਵੀਡੀਓ ਤਾਂ ਕਿਉਂਕਿ ਦੇਖਦੀ ਉਹ ਭੈਣ ਹਨਾ ਹਰੇਕ, ਤੇ ਭੈਣ ਨੇ ਕਹਿਣਾ ਵੀ ਭਾਈ ਕੋਲੋਂ ਦੀ ਲੰਘੇ ਮੇਰੇ ਹਨਾ, ਵੀ ਮੇਰੇ ਕੋਲ ਆ ਕੇ ਆ ਕੇ ਨਹੀਂ ਗਏ।
ਹਾਂ ਵੀ ਆ ਕੇ ਨਹੀਂ ਗਏ।
ਤਾਂ ਅਸੀਂ ਸੋਚਿਆ ਵੀ ਚਲੋ ਭੈਣ ਨੂੰ ਭਾਈ ਸਰਪ੍ਰਾਈਜ਼ ਦਿੱਤਾ ਜਾਵੇ। ਹੁਣ ਦੁਪਹਿਰ ਦਾ ਸਮਾਂ ਹੈ, ਅ ਕਿੰਨਾ ਟਾਈਮ ਹੋ ਗਿਆ ਜੈਸਮੀਨ? ਟਾਈਮ ਹੋ ਗਿਆ ਮੇਰੇ ਖਿਆਲ ਨਾਲ ਢਾਈ ਕੁ ਦੇ ਕਰੀਬ, ਪੌਣੇ ਤਿੰਨ ਹੋ ਗਏ ਜੀ।
ਹੂੰ
ਤੇ ਅਸੀਂ ਸੋਚਿਆ ਵੀ ਨਹੀਂ ਚੱਲ ਹੁਣ ਪਨਿਆਲੇ ਵੀ ਘੁੰਮੇ ਚੱਲਦੇ ਹਾਂ। ਹੁਣ ਚੱਲੇ ਭੈਣ ਕੋਲ ਨੂੰ, ਦੇਣਾ ਭੈਣ ਨੂੰ ਸਰਪ੍ਰਾਈਜ਼।
ਦੇਖ ਲਿਆ
ਫਿਲਹਾਲ ਅਸੀਂ ਪਹੁੰਚ ਗਏ ਉਹਨਾਂ ਦੇ ਪਿੰਡ।
ਆ ਪਥਵਾੜਾ ਹੈ, ਬੜਾ ਸੋਹਣਾ ਆ ਵਾਲਾ।
ਆ ਸਾਹਮਣੇ ਉਹਨਾਂ ਦਾ ਬਾੜਾ ਹੈ ਜੀ, ਇਹ ਆਹ ਵਾਲਾ
ਹਾਂ,
ਉਹ ਸਾਹਮਣੇ। ਮੈਂ ਤਾਂ ਸੋਚਿਆ ਤਾਂ ਵੀ ਪ੍ਰਾਹੁਣਾ ਸਾਹਿਬ ਉਰੀ ਹੋਣਗੇ ਹਨਾ, ਕਿਉਂਕਿ
ਮੰਨਾ ਤਾਂ ਉਹ ਵੀ ਭਾਜੀ ਘਰੇ ਸੁੱਤੀ ਪਏ ਸੁੱਤੇ ਪਏ ਆ, ਸੌਰੀ।
ਕਿਉਂਕਿ ਮੱਝਾਂ ਦਾ ਵਪਾਰ ਆ, ਕੋਈ ਨਾ ਕੋਈ ਡੰਗਰ ਦੇਖਣ ਆਇਆ ਹੀ ਰਹਿੰਦਾ, ਤਾਂ ਕਰਕੇ ਮੈਨੂੰ ਏਦਾਂ ਹੀ ਸੀਗਾ, ਮੈਂ ਕਿਹਾ ਵੀ ਉਰੀ ਹੋਣਗੇ, ਪਰ ਉਰੇ ਹੈ ਨਹੀਂ, ਉਹ ਤਾਲਾ ਲੱਗਿਆ ਹੋਇਆ।
ਹੂੰ
ਹੁਣ ਆਪਾਂ ਚੱਲਦੇ ਆਂ ਜੀ ਘਰਾਂ ਤੇ ਦੇਖਦੇ ਆਂ ਫਿਰ ਸਰਪ੍ਰਾਈਜ਼ ਦਿੰਦੇ ਆ ਉਹਨਾਂ ਨੂੰ, ਕਿਆ ਐਕਸਪ੍ਰੈਸ਼ਨ ਹਨਾ ਉਹਨਾਂ ਦਾ ਹੁੰਦਾ ਉਹਨਾਂ ਦਾ।
ਹੋਤੇ ਹੈ। ਪਹਿਲਾਂ ਤਾਂ ਚੂਹੀ ਉਹ ਦੇਖਣੀ ਅਸੀਂ, ਦੇਖਿਆ ਚੂਹੀ ਨੇ ਕਹਿਣਾ ਮਾਮੂ ਜੀ।
ਤੇ ਚੂਹੀ ਕਿਤੇ, ਚੂਹੀ ਮੈਨੂੰ ਲੱਗਦਾ ਸਕੂਲ ਗਈ ਵੀ ਹੋਣੀ
ਤਿੰਨ ਵੱਜ ਗਏ, ਅੱਜ ਸੰਡੇ ਹੈ।
ਤਿੰਨ ਹੁਣ। ਉਹ ਹਾਂ, ਉਹ ਮੈਂ ਤਾਂ ਭੁੱਲੇ ਗਿਆ ਤਾਂ।
ਹਾਂ।
ਠੀਕ ਆ ਠੀਕ ਆ, ਅੱਜ ਤਾਂ ਘਰੇ ਹੋਣੀ ਭਾਈ। ਤੇ ਇੱਕ ਜਗ੍ਹਾ ਅਸੀਂ ਹੋਰ ਜਾਣਾ ਚਾਹੁੰਦੇ ਹੋਏ, ਉਹ ਤੁਹਾਨੂੰ ਬਲੌਗ ਦੇ ਵਿੱਚ ਬਣੇ ਰਹੋ, ਉਹ ਤੁਹਾਨੂੰ ਅੱਗੇ ਪਤਾ ਲੱਗ ਜਾਣਾ ਕਿੱਥੇ ਗਏ ਹਨਾ, ਕਿੱਥੇ ਚੱਲੇ ਆ।
ਹੂੰ ਚਲੋ ਜੀ, ਫਿਰ ਗਰਮੀ ਬਹੁਤ ਲੱਗਦੀ ਆ।
ਤੇ ਆਜੋ ਫਿਰ ਚੱਲਦੇ ਆ ਜੀ ਅੱਗੇ, ਮਿਲਾਉਂਦੇ ਤੁਹਾਨੂੰ ਉਹਨਾਂ ਨਾਲ ਲਿਜਾ ਕੇ। ਲਓ ਜੀ ਪਹੁੰਚ ਗਏ ਅਸੀਂ ਭੈਣਾਂ ਦੇ ਘਰਾਂ, ਤੇ ਅਸੀਂ ਫੋਨ ਫੋਨ ਉਹਨਾਂ ਨੂੰ ਕੁਛ ਨਹੀਂ ਕਰਿਆ। ਜੈਸਮੀਨ ਲੱਗੀ ਆ ਗੇਟ ਖੋਲਣ, ਤੇ ਹੁਣ ਦੇਖਦੇ ਆ ਕੀ ਬਣਦਾ। ਉਹ ਕੁੱਤਾ ਵੀ ਨਾ ਕਿਤੇ ਖੁੱਲਾ ਹੋਵੇ, ਛੋਟਾ ਜਿਹਾ ਨਾ ਰੱਖਿਆ ਹੋਇਆ ਕੁੱਤਾ। ਤੇ ਚਲੋ ਚੱਲਦੇ ਆ ਜੀ ਫੇਰ ਅੰਦਰ। ਉਹ ਆ ਗਈ। ਇਹ ਚੰਡੂਲੀ ਜੀ ਬਹੁਤ ਤੇਜ਼ ਆ ਸਾਡੀ।
ਸਤਿ ਸ਼੍ਰੀ ਅਕਾਲ ਜੀ, ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ?
ਠੀਕ ਆ ਠੀਕ ਆ ਪੁੱਤ। ਹੋਰ
ਜੀਓ ਲੱਗ ਗਿਆ, ਦੇਖੋ ਜੀਓ ਲੱਗ ਗਿਆ।
ਅੱਛਾ ਜੀਓ ਲੱਗ ਗਿਆ। ਉਹ ਉਹ ਕਰਿਆ, ਗੇਟ ਬੰਦ ਕਰਿਆ।
ਆ ਜਾ।
ਤੇ ਲਓ ਜੀ ਚੱਲਦੇ ਆ ਭਾਈ। ਜੈਸਮੀਨ ਤਾਂ ਬੈਠੀ ਅੰਦਰ। ਹੈਂ ਵਾਹ ਵੀ ਮੇਰੇ ਪਰ ਨੂੰ ਬਹੁਤ ਪੈਂਦਾ ਜੀ ਇਹ। ਆਓ ਵੇਖੋ, ਆਹ ਲੈ ਦੇਖ ਕਿਆ ਕਰਦਾ। ਹੈਲੋ ਹੈਲੋ ਹੈਲੋ। ਲੈ ਇਹਦਾ ਭਾਈ
ਇੱਧਰ ਦਿਲ ਚੜਿਆ, ਗੁੱਡ ਮਾਰਨਿੰਗ ਹੋ ਗਈ।
ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੁੱਤੇ ਪਏ ਦੇ ਮੈਂ
ਹੋਰ ਮੈਂ ਤਾਂ ਪਈ ਸੀ ਕੰਮ ਨਿਬੇੜ ਕੇ।
ਕਹਿੰਦੇ ਪਤਾ ਗਾਲਾਂ ਕੱਢਦੇ ਹੋਣੇ, ਮਸੀ ਤਾਂ ਮੈਂ ਸੁੱਤੀ ਪਈ
ਲੈ।
ਹਾਂ,
ਮਸੀ ਪਈ ਤੀ।
ਹਾਂ।
ਉਹ ਅਸੀਂ ਪਹਿਲਾਂ ਸੋਚਿਆ ਵੀ ਤਾਂ ਅਸੀਂ ਕਿਹਾ ਫੋਨ ਕਰ ਦਈਏ, ਫਿਰ ਅਸੀਂ ਕਿਹਾ ਵੀ ਨਹੀਂ, ਸਰਪ੍ਰਾਈਜ਼ ਇੱਕਣਾ ਹੀ ਦਈਏ ਜਾ ਕੇ
ਹਾਂ। ਅੱਛਾ।
ਅਸੀਂ ਕਿ ਦੀਦੀ ਨੇ ਕਹਿਣਾ ਬੱਲੇ ਆ ਗਏ, ਮੇਰੇ ਕੋਲ ਆ ਗਏ।
ਬਿਨਾਂ ਫੋਨ ਕਰੇ।
ਹਾਂ।
ਨਹੀਂ, ਮੈਂ ਕਹਿ ਦੇਣਾ ਦੀਦੀ ਨੂੰ, ਜੇ ਦੀਦੀ ਨੇ ਕੁਛ ਵੀ ਬਣਾਉਣਾ, ਚੌਲ ਬਣਾ ਕੇ, ਦੀਦੀ ਬਣਾ ਕੇ ਰੱਖੀ, ਮੈਂ ਰਵਿੰਦਰ ਨੂੰ ਕਹਿ ਕੇ ਦੇਖੂੰਗੀ, ਆ ਜੂਗੀ
ਹੂੰ
ਹੋਰ
ਆ ਜੂਗੀ ਆ ਜੂਗੀ। ਆਇਓ ਰਹਿ ਜਾਂਦੀਆਂ ਦੀਆਂ ਚੀਜ਼ਾਂ ਮੇਰੀਆਂ ਤਾਂ।
ਮੈਂ ਆਏ ਗਿਆ ਕਿਤੇ ਚੱਲੇ ਘੁੰਮਣੇ।
ਹਾਂ, ਘੁੰਮਣੇ ਨਹੀਂ ਚੱਲੇ, ਘੁੰਮ ਕੇ ਆਏ ਆ।
ਹਾਂ, ਘੁੰਮਣੇ ਚੱਲੇ, ਬਸ ਘੁੰਮਣੇ ਹੀ ਘੁੰਮਣੇ ਆ।
ਘੁੰਮ ਕੇ ਆਏ।
ਅਸੀਂ ਗਏ ਹੋਏ ਤੇ ਆਪਣਾ ਉੱਥੇ ਅਹ ਰਾਜਾ ਸਾਹਿਬ ਦੇ ਉੱਥੇ।
ਚੱਲੀਏ। ਉੱਥੇ ਭੋਗ ਹੈ,
ਅੱਛਾ।
ਉਹ ਜਿਹੜੇ ਅਮਰੀਕਾ ਤੋਂ ਉਦਣ ਭੂਆ ਜੀ ਨਹੀਂ ਤੇ ਆਏ, ਜਿਨ੍ਹਾਂ ਦਾ ਕੇਕ ਕੱਟਿਆ ਤਾ ਕੁੜੀ ਦਾ, ਉਹ ਉਹਨਾਂ ਨੇ ਅੱਜ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਤਾ ਉੱਥੇ।
ਹੂੰ ਹੂੰ ਹੂੰ।
ਉਹਨਾਂ ਦੇ ਭੋਗ ਪਏ।
ਅੱਛਾ।
ਹੁਣ ਉਹਨਾਂ ਨੇ ਵੀ ਇੱਕ ਦਿਨ ਆਪਣੇ ਰਾਤ ਲਾਉਣਾ ਆਉਣਾ।
ਹਾਂ, ਹੁਣ ਉਹਨਾਂ ਨੇ ਆਉਣਾ ਕਿਸੇ ਦਿਨ ਫੂਲ ਨੂੰ।
ਮੈਂ ਕਿਹਾ ਆਓ ਆਓ ਭਾਈ, ਮੋਸਟ welcome.
ਠੀਕ ਹੈ।
ਹਾਂ,
ਆਹੋ।
ਫੂਲ ਨੂੰ ਆਉਣਾ ਫਿਰ।
ਜਿਹਨਾਂ ਦਾ ਦਾਣਾ ਪਾਣੀ ਹੈ ਨਾ ਦੀਦੀ, ਚੁਗ ਲਾਉਣਾ।
ਹਾਂ ਹਾਂ।
ਹੂੰ, ਬਿਲਕੁਲ ਬਿਲਕੁਲ।
ਹਾਂ, ਤੇ ਭਾਜੀ ਇੱਧਰ ਵਿੱਚ
ਪ੍ਰਾਹੁਣਾ ਸਾਹਿਬ ਕਿੱਧਰ ਗਏ?
ਵਾਸ਼ਰੂਮ
ਬੋਲਦੇ ਨੀ, ਮੈਂ ਕਹਿੰਦੀ ਵਾਸ਼ਰੂਮ ਚ ਹੈ ਉਹ।
ਉਹ ਮੈਨੂੰ ਲੱਗਦਾ ਵਾਸ਼ਰੂਮ ਚ ਆ।
ਉਹ
ਠੀਕ ਆ ਠੀਕ ਆ।
ਬਾਥਰੂਮ ਚ ਹੋਣੇ ਆ।
ਵਾਸ਼ਰੂਮ ਚ ਹੈ।
ਤੂੰ ਸਕੂਲ ਨਹੀਂ ਗਿਆ
ਹਾਂਜੀ ਮੈਡਮ ਜੀ।
ਠੀਕ ਹੈ।
ਅੱਜ? ਹੌਲੀਡੇ ਆ।
ਨਹੀਂ।
ਸੰਡੇ।
ਫਿਰ ਹੌਲੀਡੇ ਪੁੱਤ ਛੁੱਟੀ ਨੂੰ ਕਹਿੰਦੇ।
ਵਾਈਫਾਈ ਲਵਾਤਾ ਫਿਰ ਹੈ ਜੀਓ ਦਾ?
ਹਾਂ।
ਚਲ ਵਧੀਆ ਵਧੀਆ, ਨਾਲੇ ਡਿਸ਼ ਚੱਲੀ ਜਾਂਦੀ ਹੈ ਇਹਦੇ ਨਾਲ ਹਨਾ।
ਹਮ।
ਵਧੀਆ ਹੋ ਗਿਆ।
ਚਲ ਵਧੀਆ ਹੋ ਗਿਆ।
ਕਰਾਤਾ, ਹੁਣ ਟੈਨਸ਼ਨ ਨਹੀਂ ਹੈ ਕਰੂੰਗੀ।
ਹੂੰ, ਰੇਂਜ ਦੀ ਪੂਰੀ ਆਂਦੀ ਹੈ ਨਾ?
ਹਾਂ, ਫੁੱਲ ਹੈ ਰੇਂਜ ਤਾਂ।
ਅੱਛਾ।
ਹੁਣ ਕਿਸੇ ਪਾਸੇ ਟੈਨਸ਼ਨ ਨਹੀਂ, ਸਭ ਪਾਸੇ ਰੇਂਜ ਆਇਆ ਕਰੂਗੀ। ਇੱਥੇ ਥੋੜੀ ਜਿਹੀ ਰੇਂਜ ਦੀ ਟੈਨਸ਼ਨ ਸੀ ਵੀ ਵਲੌਗ ਨਹੀਂ ਚੜਦੇ ਤੇ ਨੈਟ ਪਰ।
ਹਾਂ, ਉਰੇ
ਹਾਂ।
ਹੁਣ ਹੁਣ ਕੋਈ ਟੈਨਸ਼ਨ ਨਹੀਂ ਹੈ।
ਉਰੇ ਥੋੜੀ ਉਰੇ ਉਰੇ ਥੋੜੀ ਪ੍ਰੋਬਲਮ ਹੋ ਜਾਂਦੀ ਸੀ ਰੇਂਜ ਦੀ, ਤੇ ਹੁਣ ਠੀਕ ਆ, ਵਧੀਆ ਚੱਲ।
ਹੂੰ।
ਪਰ ਜੀਓ ਦਾ ਤਾਂ ਚੱਲੀ ਜਾਂਦਾ ਹੈ, ਤਾਂ ਏਅਰਟੈਲ ਵੀ ਆਈ ਜਾਂਦੀ ਹੈ।
ਅੱਛਾ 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 ਜੀ।
ਹਮ।
ਏਅਰਟੈਲ ਦੀ ਤਾਂ ਉਰੇ ਹਾਂ ਹੈਗੀ ਤੀ ਹੈ ਨਾ, ਉਹ ਸਾਹਮਣੇ ਟਾਵਰ
ਏਅਰਟੈਲ ਹਾਂ।
ਨਹੀਂ, ਜੀਓ ਦਾ ਏ ਉਹ ਸਾਹਮਣੇ ਟਾਵਰ, ਏਅਰਟੈਲ ਦਾ ਤਾਂ ਬਾੜੇ ਵੱਲ ਹੈ ਉੱਧਰ।
ਜੀਓ ਦਾ ਵੀ। ਅੱਛਾ ਅੱਛਾ, ਪਰ ਦੀਦੀ ਬਲੌਗ ਨੂੰ ਫਿਰ ਵੀ ਥੋੜੀ ਜ਼ਿਆਦਾ ਰੇਂਜ ਦੀ ਲੋੜ।
ਹਾਂ। ਬਲੌਗ ਨੂੰ ਜ਼ਿਆਦਾ ਰੇਂਜ ਦੀ ਹੁੰਦੀ ਹੈ, ਫਿਰ ਉਹ ਹੋ ਜਾਂਦਾ ਨਾ ਨੈਟਵਰਕ
ਹਾਂ ਹਾਂ ਹਾਂ,
ਯਾਰ ਸੁੱਤਿਆਂ ਪਰ ਕਿੰਨਾ ਡਾਕਾ ਮਾਰਦਾ ਅੱਜ।
ਕਰਕੇ।
ਤਾਂ ਕਰਕੇ। ਸਤਿ ਸ੍ਰੀ ਅਕਾਲ ਜੀ ਪ੍ਰਾਹੁਣਾ ਸਾਹਿਬ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ?
ਅਸੀਂ ਕਿਹਾ ਭਾਜੀ ਉਹ ਡਾਕਾ ਮਾਰ ਸਕਦੇ ਆ, ਅਸੀਂ ਨਹੀਂ ਮਾਰ ਸਕਦੇ।
ਠੀਕ ਆ ਜੀ, ਠੀਕ ਆ।
ਇਸ ਕਰਕੇ ਅੱਜ ਅਸੀਂ ਭਾਜੀ ਨੂੰ ਸਰਪ੍ਰਾਈਜ਼ ਦੇਣ ਲਈ।
ਅੱਜ ਅਸੀਂ ਕਿਹਾ ਅਸੀਂ ਕਿਹਾ ਵੀ ਅੱਗੇ ਪ੍ਰਾਹੁਣਾ ਸਾਹਿਬ ਸਰਪ੍ਰਾਈਜ਼ ਦੇ ਦਿੰਦੇ, ਅੱਜ ਅਸੀਂ ਦੇ ਦਈਏ ਭਾਈ ਜਾ ਕੇ ਸਰਪ੍ਰਾਈਜ਼।
ਅਸੀਂ ਤਾਂ ਹੁਣ ਸੁੱਤੇ ਪਏ ਉੱਠੇ ਆਏ ਤੇ ਤਸੱਲੀ ਨਾਲ ਸੁੱਤੇ ਪਏ ਆਰਾਮ ਨਾਲ।
ਨਾ ਨਾ, ਠੀਕ ਆ, ਵਧੀਆ
ਮੌਸਮ ਠੰਡਾ ਪਾ ਨਾਲੇ ਨਾ।
ਹੋਰ ਸੁਣਾਓ,
ਵਧੀਆ ਗੱਲ ਆ। ਬਸ ਠੀਕ ਆ ਜੀ,
ਬਸ ਠੀਕ ਠੀਕ ਠਾਕ।
ਕਿੰਨਾ ਤੁਹਾਡਾ ਹਾਲ ਚਾਲ?
ਗੁਰਲੀਨ, ਆਪਣਾ ਖਲਾਰਾ ਚੱਕ, ਚੱਲ।
ਜਿਹੜਾ ਲੰਘੀ ਜਾਂਦਾ ਟਾਈਮ
ਚੱਕ ਅੱਡੇ ਪੇਟੀ ਚ ਪਾ ਚੱਕ ਕੇ ਸਾਰਾ ਕੁਝ।
ਵਧੀਆ ਵਧੀਆ ਵਧੀਆ।
ਆ। ਖਿਲਾਉਣੇ ਦੇਖ ਲਓ ਗੁਰਲੀਨ ਨੇ।
ਹੋਰ ਗਾਹ ਪਾਇਆ ਪਿਆ ਇਹਨੇ।
ਚੱਲ ਕੋਈ ਨਾ, ਖੇਲਦੇ ਆ ਨਿਆਣੇ ਵਾਲੇ ਘਰ ਚ ਹੁੰਦਾ ਹੀ ਆ।
ਚੱਲ ਕੋਈ ਨਾ, ਨਿਆ ਨਿਆਣੇ, ਹਾਂ ਨਿਆਣੇ ਆ।
ਕਿੱਧਰ ਮਾਰਿਆ ਗੇੜਾ?
ਅਸੀਂ ਉੱਧਰ ਭੁੱਖੜੀ ਪਿੰਡ ਉੱਧਰ ਗਏ ਸੀਗੇ।
ਗੇੜਾ ਭੁੱਖੜੀ ਪਿੰਡ ਨਹੀਂ ਜੀ ਇੱਥੇ ਆਪਣਾ, ਉਹਦੇ ਕੋਲ
ਉਹ ਬੰਗਿਆਂ ਦੇ ਗਾਹਾਂ ਆ।
ਬੰਗਿਆਂ ਕੋਲ।
ਬੰਗਿਆਂ ਕੋਲ। ਹਾਂ ਜੀ ਹਾਂ, ਉੱਥੇ ਗਏ ਤੇ ਉੱਥੇ ਆਪਣਾ ਉਹਦਾ ਰਾਜਾ ਸਾਹਿਬ ਦੇ ਵੀ ਜਾ ਕੇ ਆਏ ਆ, ਭੁੱਖੜੀ ਪਿੰਡ ਵੀ ਜਾ ਕੇ ਆਏ ਆ।
ਰਾਜਾ ਸਾਹਿਬ।
ਠੀਕ ਹੈ, ਠੀਕ।
ਹੂੰ, ਨਾ ਮੈਂ ਕਿਹਾ ਭਾਈ ਪਹਿਲਾਂ ਮੇਰੀ ਸਲਾਹ ਬਣਦੀ ਸੀ, ਮੈਂ ਕਿਹਾ ਮੱਖਣਗੜ੍ਹ ਵੀ ਘੁੰਮੇ ਜਾਈਏ ਅੱਜ।
ਉਹ ਜਾਣਾ ਯਾਰ, ਉੱਥੇ ਡੈਡੀ ਦੇ ਸੱਟ ਲੱਗੀ ਉਹ।
ਕਿਆ ਹੋਇਆ ਜੀ?
ਉਹਦਾ ਬਹੁਤ ਬੁਰਾ ਹਾਲ ਹੈ, ਉਹਦਾ ਪੈਰ ਪਾੜ ਗਿਆ ਇੰਨਾ।
ਹੂੰ, ਲੈ ਕਿੱਦਾਂ ਜੀ?
ਵਾਹਿਗੁਰੂ।
ਉਹ ਬੜਾ ਸੋਹਣਾ ਦੁਪਹਿਰ ਨੂੰ ਘਰੀ ਪਿਆ, ਦਮਾ ਵੀ ਸੌਂ ਗਿਆ, ਪਾਣੀ ਲਾ ਕੇ ਧਾਨਾਂ ਨੂੰ ਛੱਡਿਆ ਪਤਾ।
ਹੂੰ, ਅੱਛਾ ਜੀ।
ਬਾਰਾਂ ਇੱਕ ਵਜੇ ਉੱਠਿਆ, ਕਹਿੰਦਾ ਮੈਂ ਨੱਕਾ ਮੋੜਿਆ ਵਾਂ।
ਹੂੰ,
ਪੱਕੀ ਪੱਕੀ ਗਿਆ, ਮੁੜ ਕੇ ਗੌਲੇ ਦਾ ਚਲ ਗਿਆ ਕੱਚੇ, ਜਦੋਂ ਚੋਕ ਟੱਪਦੇ ਪਰੇ ਨੂੰ।
ਅੱਛਾ ਜੀ। ਹੂੰ ਹੂੰ ਹੂੰ।
ਉੱਥੇ ਪਰੇ ਮੋਟਰਸਾਈਕਲ ਗੇਅਰ ਨਿਕਲ ਗਿਆ, ਕਿਆ ਹੋ ਗਿਆ, ਉੱਪਰ ਦੇ ਮੋਟਰਸਾਈਕਲ ਪਿੱਛੇ ਰੁੜਿਆ ਆ।
ਓਹੋ, ਚੜ੍ਹਾਈ ਚੜ੍ਹਦਾ ਚੜ੍ਹਦਾ।
ਚੜਾਈ ਥੋੜ੍ਹੀ ਮਾੜੀ ਜਿਹੀ ਚੜਾਈ ਐਵੇਂ,
ਅੱਛਾ, ਚੋਏ ਜੇਵਾਂ।
ਕੱਚਾ ਹੈ ਤੇ ਪੱਕਾ ਤਾਂ ਇੱਧਰ ਰਹਿ ਗਿਆ, ਕੱਚਾ ਰਹਿ ਜਾਂਦਾ ਖੇਤਾਂ ਚੋਂ।
ਅੱਛਾ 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 ਜੀ।
ਪਤਾ ਨਹੀਂ ਮੋਟਰਸਾਈਕਲ ਕਿਆ ਵੱਜਿਆ ਕਿਆ ਨਹੀਂ, ਜਾਣੀ ਕਿ ਆਹ ਸਾਰਾ ਨਾ ਇੱਥੋਂ ਲਾ ਕੇ ਇਸ ਤੱਕ ਪਾੜਤਾ ਏਦਾਂ
ਵਾਹ।
ਓਹੋ,
ਏਦਾਂ ਖੁੱਲਿਆ ਪਿਆ ਘਾਹ।
ਇਹ ਤਾਂ ਬੜਾ ਕੰਮ।
ਅਸੀਂ ਜਾਣਾ ਤਾਂ ਅੱਜ, ਫਿਰ ਰਹਿਣ ਦਾ ਵੀ ਕਰਕੇ
ਪਾਪਾ ਗੱਲ ਦੱਸ ਦੋ ਜੋ ਕਰ।
ਅੱਛਾ ਜੀ, ਲੈ ਫਿਰ ਤੁਸੀਂ ਦੱਸ ਦਿੰਦੇ, ਆਪਾਂ ਨਾਲੇ ਤੁਹਾਨੂੰ ਲੈ ਜਾਣਾ ਤਾਂ ਉੱਧਰ ਘੁੰਮ ਆਉਣਾ ਤਾਂ ਆਪਾਂ।
ਫੇਰ ਚੱਲਾਂਗੇ ਕਿਸੇ ਦਿਨ, ਕਿਸੇ ਦਿਨ ਚ।
ਹੂੰ,
ਪਾਪਾ, ਬੋਲਟ ਦੀ ਵੀ ਗੱਲ ਦੱਸ ਦੋ, ਬੋਲਟ।
ਬੋਲਟ ਦੀ ਵੀ ਗੱਲ ਸੁਣ ਲਓ।
ਬੋਲਟ ਦੀ ਗੱਲ, ਬੋਲਟ ਦੀ ਗੱਲ ਦੱਸੋ ਜੀ।
ਕਿਆ ਦੱਸਣੀ ਹੈ?
ਬੋਲਟ ਦਾ ਮੈਨੂੰ ਲੱਗਦਾ ਵੀ ਉਹਦਾ ਨਾਲ ਲੱਗਦਾ ਤਾ ਕੁਛ ਕੱਲ।
ਤੁਸੀਂ ਦੱਸੋ।
ਚੱਕਾ ਲੱਗਦਾ ਭਰਾਵਾ, ਰਾਤੀ ਚੈਂ ਚੈਂ ਕਰ ਰਿਹਾ।
ਮੈਂ ਦੇਖ ਲਿਆ ਤਾਂ ਹਾਂ, ਮੈਂ ਕਿਹਾ ਵੀ ਟਾਇਰ ਟਾਇਰ ਉੱਪਰ ਲੱਗਦਾ ਤਾਂ ਹਨਾ ਜੀ।
ਅਜੇ ਮਸੀਂ ਆਏ ਰਾਤੀ। ਸਾਰੀ ਬਾੜ ਲਹੂ ਪੀ ਲਿਆ ਇਹਨੇ।
ਹਾਂ, ਨਹੀਂ ਉਹ ਚੱਕਰ ਕਿਆ ਹੋਇਆ ਉਹ?
ਇਹਦੇ ਨਾਲ ਸ਼ੌਕਰ ਕੰਬਿਆ ਗਿਆ ਵੀ।
ਹਾਂ, ਉਹ ਜਦ ਪਿੱਛੇ ਦੀਦੀ ਨਹੀਂ ਬੈਠੀਆਂ, ਉਹ ਫਿਰ ਥੱਲੇ ਲੱਗਣ ਲੱਗ ਗਿਆ।
ਮੰਨ ਲੈ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਨਾਲ ਦੀ ਸ਼ੌਕਰ ਹੈ। ਕਿੰਨੇ ਬਾਰਾਂ ਤੇਰਾਂ ਸਾਲ ਹੋ ਗਏ ਇਹਨੂੰ।
ਹਾਂ, ਤਾਂ ਹੀ ਮੈਂ ਦੇਖ ਲਿਆ ਤਾਂ ਜਦ ਤੁਸੀਂ ਤੁਰੇ, ਜਦ ਤੁਸੀਂ ਤੁਰੇ ਆ, ਮੈਂ ਦੇਖਿਆ, ਮੈਂ ਕਿਹਾ ਬਹੁਤ ਘੈਂ ਘੈਂ ਜੀਗਾ।
ਉੱਥੇ ਤਾਂ ਕੁਛ ਨਹੀਂ, ਇਹਦਾ ਰੋਡ ਪਰ ਆ ਕੇ ਬਹੁਤ ਬੱਕਰੇ ਬੁਲਾਏ।
ਸਾਰੇ ਦੇਖ ਕੇ ਜਾਏਗਾ ਵੇ ਆ ਕਿੰਨਾ ਬੋਲਟ ਆ ਗਿਆ।
ਅੱਛਾ, ਚਲੋ ਕੋਈ ਨੀ, ਦਿਖਾ ਹੋਣਾ ਫਿਰ ਉਹ ਫਿਰ ਤਾਂ ਸ਼ੌਕਰ ਪਾਉਂਗੇ ਹੁਣ।
ਅੱਜ ਫਿਰ ਭੂਆ ਦੇ ਮਿਲ ਘਾਈ ਜੈਸਮੀਨ ਹੈ।
ਹਾਂਜੀ ਹਾਂਜੀ, ਭੂਆ ਹੁਣ ਇੱਕ ਦਿਨ ਭੂਆ ਨੇ ਆਉਣਾ ਵੀ ਆ,
ਹੁਣ ਭੂਆ ਨੇ ਆਉਣਾ ਵਿਚਾਰੀ ਨੇ ਕਿਸੇ ਦਿਨ।
ਹੁਣ ਉਹਨੇ ਰਾਤ ਲਾਉਣਾ ਆਉਣਾ।
ਹਾਂ,
ਚੱਲ ਮੈਂ ਕਿਹਾ ਵਧੀਆ।
ਨਹੀਂ ਚਲੋ ਵਿਚਾਰਾ
ਉਹਨਾਂ ਦੇ ਨਾ
ਚੱਲ ਵਧੀਆ।
ਐਨਾ।
ਸਾਰੀ ਪੇਕੇ ਫੈਮਿਲੀ ਹੋ ਗਈ, ਸਹੁਰਾ ਫੈਮਿਲੀ, ਸਾਰੇ ਬਾਹਰ ਆ ਦੇਖ ਲਓ।
ਸਾਰੇ ਅਮਰੀਕਾ ਹੈ ਜੀ।
ਆਪ ਬਸ ਇੱਕ ਮਹਾਰਾਜ ਦਾ ਪਾਠ ਰਖਾਉਣ ਆਏ ਹੋਏ ਤੇ ਭੋਗ ਪਾਉਣ,
ਅੱਛਾ ਅੱਛਾ।
ਹੂੰ, ਉੱਨੀ ਸੌ ਛਿਆਨਵੇਂ ਦੇ ਗਏ ਵੇ ਆ, ਦੇਖ ਲਓ।
ਤਾਂ ਕਰਕੇ ਫਿਰ ਸਾਨੂੰ ਬੁਲਾਇਆ ਗਿਆ ਤਾਂ।
ਨਾ ਦੁੱਧ ਨਹੀਂ ਪਾਇਆ ਫਿਰ ਅੱਜ?
ਨਹੀਂ, ਦੁੱਧ ਫਿਰ ਅੱਜ ਫਰਿੱਜ 'ਚ ਆ, ਹੁਣ ਸ਼ਾਮ ਨੂੰ ਪਾਉਣਾ। ਮੈਂ ਉੱਨੀ ਸੌ ਛਿਆਨਵੇਂ ਦੇ ਗਏ ਵੇ ਬਾਹਰ, ਦੇਖ ਲਓ।
ਸਾਰਾ ਟੱਬਰ
ਛਿਆਨਵੇਂ ਦਾ ਮੇਰਾ ਜਨਮ ਆ।
ਹੂੰ, ਪੱਕੇ ਆ ਨਾ।
ਜਿਹੜੇ ਜਿਹੜੇ ਪੁਰਾਣੇ ਗਏ ਉਹ ਨਾ, ਸਾਰੇ ਪੱਕੇ ਅੱਧੇ ਗਏ ਉਹ ਪੁਰਾਣੇ।
ਪੁਰਾਣੇ ਗਏ ਵੇ, ਹਾਂ, ਕਈਆਂ ਦੀਆਂ ਦੋ ਦੋ ਪੋਸਟਾਂ ਹੋ ਗਈਆਂ ਬਾਹਰ।
ਹਾਂ, ਤਾਂ ਹੁਣ ਮਾੜੇ ਜਿਹੇ ਸਾਹ ਲੈ ਲਈਏ।
ਤੇ ਲਓ ਜੀ ਲਓ ਮਹਾਰਾਜ ਸਾਹ।
Thank you. ਚਲੋ ਠੀਕ ਆ ਦੀਦੀ, ਫਿਰ ਆ ਜਿਓ ਛੇਤੀ।
ਠੀਕ ਹੈ, ਠੀਕ ਹੈ।
ਠੀਕ ਆ, ਬਾਏ।
ਨਹੀਂ,
ਤੂੰ ਕਹਿੰਦੀ ਸੀ ਮਾਮੀ ਆਉਂਦੀ, ਦੇਖ ਲੈ ਮੈਂ ਹੁਣ ਆ ਕੇ ਗਈ ਆ ਤੇਰੇ ਕੋਲ।
ਹਾਂ,
ਜਾ ਰਹੇ ਆ ਮੰਮੀ ਕੋਲ ਦਿਹਾੜੀ।
ਕਿਤੇ ਗਏ ਤਾਂ ਹੈ ਨਹੀਂ,
ਹੁਣ ਨਾਲ ਅੰਬ।
ਲੈ,
ਕਿਤੇ ਗਏ ਤਾਂ ਹੈ ਨਹੀਂ।
ਕਿਆ ਕਹਿੰਦੀ?
ਜਾਣਾ ਕਿੱਥੇ ਨੂੰ ਆ?
ਕਿੱਥੇ ਜਾਣਾ?
ਇਹਨੂੰ ਆਇਆ ਹੁੰਦਾ ਵਾ ਕਿਤੇ ਗਏ ਤਾਂ ਹੈ ਨਹੀਂ।
ਐ ਕਰ ਤੂੰ ਮਾਮੀ ਚੱਲ, ਸ਼ਾਮ ਲੈ ਆਉਂਗਾ।
ਕਿ ਪਹਿਲਾਂ ਇਹ ਦੱਸ ਕਿੱਥੇ ਜਾਣਾ ਤਾ?
ਆ ਚਲੀਏ।
ਜਾ, ਚਲੀ ਜਾ।
ਮੰਮਾ ਨਾਲ ਚੱਲਣਾ।
ਮੰਮਾ ਦੇ ਨਾਲ ਜਾਊਂਗੀ ਇਹ, ਆਏ ਨਹੀਂ ਜਾਂਦੀ।
ਮੈਂ ਨਹੀਂ ਜਾਣਾ ਹੈਗਾ, ਤੂੰ ਜਾ ਨਾਲ।
ਆਲੇ ਆਲੇ ਆ ਜਾ।
ਮੈਂ ਤਾਂ ਕੰਮ ਕਰਨਾ, ਮੇਰਾ ਬਹੁਤ ਕੰਮ ਹੋ ਹੋ ਹਾਂ ਹਾਂ ਹਾਂ।
ਲੈ, ਇਹ ਨਹੀਂ ਮੰਮਾ ਬਗੈਰ ਜਾਂਦੀ ਕਿਤੇ ਵੀ।
ਤੂੰ ਜਾ।
ਚੱਲ ਚੱਲੀਏ, ਤੂੰ
ਚੱਲ,
ਚਲੋ ਫਿਰ ਅੱਗੇ ਵਾਲੇ ਵੀ
ਸਾਡੇ ਨਾਲ ਚੱਲ।
ਮੰਮਾ ਨਾਲ ਚੱਲਣਾ।
ਡੀਕਦੇ ਇੱਕ ਹੋਰ ਪਾਰਟੀ।
ਚਲੋ ਚਲੋ, ਅੱਗੇ ਚੱਲੀਏ। ਤੇ ਚੰਗਾ ਜੀ, ਫੇਰ ਚੱਲੀਏ, ਮਿਲਦੇ ਜੀ ਫੇਰ।
ਠੀਕ ਹੈ ਜੋਧਿਆ।
ਠੀਕ ਆ ਭਾਜੀ, ਫਿਰ ਬਾਏ ਬਾਏ।
ਚੰਗਾ ਦੀਦੀ, ਹੈ ਠੀਕ ਆ, ਓਕੇ ਜਿੰਨੇ
ਠੀਕ ਹੈ, ਠੀਕ ਹੈ।
ਚਲੋ ਬਾਏ।
ਬਾਏ।
ਚੱਲ,
ਉਹ ਵਿਚਾਰੀ ਉਹ ਉਹ
ਜਾ ਗੇਟ ਖੋਲ, ਜਾ ਗੇਟ ਖੋਲ।
ਹੁਣ ਨਹੀਂ ਜਾਣਾ ਪੁੱਤ, ਐ ਨਹੀਂ ਜਾਣਾ।
ਵਿਚਾਰੀ ਉਦਾਸ ਹੋਈ ਵੀ ਆ, ਮੇਰੇ ਪੈਰ ਜਲ ਜਣੇ ਕਹਿੰਦੀ।
ਮੈਂ ਪੈਰ ਡਾਲ ਦੇਣਾ।
ਜਾ ਪਾਲਾ ਪਾਣੀ ਤੂੰ।
ਚਲੋ ਜੀ ਫੇਰ ਮਿਲਦੇ ਆ ਅੱਗੇ ਜਾ ਕੇ।
ਆਉਂਦੀ ਆਵਾਜ਼ ਵਿੱਚ?
ਅਸੀਂ ਪਹੁੰਚੇ ਜੀ ਆਪਣੇ ਵੀਰੇ ਦੇ ਘਰ। ਮੰਮੀ ਬਿਮਾਰ ਸੀਗੇ, ਮੰਮੀ ਕਹਿੰਦੇ ਭਾਈ ਗੇੜਾ ਮਾਰ ਕੇ ਜਾਇਓ ਛੇਤੀ। ਅਸੀਂ ਫਿਰ ਅੱਜ ਆਏ ਆ। ਮੰਮੀ ਭੱਜੇ ਭੱਜੇ ਫਿਰਦੇ ਆ, ਸਾਹ ਚੜਾ ਲਿਆ, ਮੇਰੇ ਨਿਆਣੇ ਆ ਗਏ।
ਮਿਲੋ ਜੀ ਇੱਧਰ ਮਾਤਾ ਜੀ ਨੂੰ। ਹੋਰ ਮਾਤਾ ਜੀ, ਠੀਕ ਆ ਜੀ ਸਿਹਤਾਂ ਹੁਣ?
ਹਾਂ, ਠੀਕ ਹੈ ਪੁੱਤ, ਸਤਿ ਸ੍ਰੀ ਅਕਾਲ।
ਬੁਲਾਓ ਮੰਮੀ, ਸਤਿ ਸ਼੍ਰੀ ਅਕਾਲ। ਹੂੰ।
ਤੇ ਉਦਣ ਫੇਰ ਚੌਧਰੀ ਹਸਪੀਟਲ ਫੇਰ ਗਏ ਹੈ ਜੀ?
ਨਾ ਪੁੱਤ, ਫਿਰ ਜ਼ਿਆਦਾ ਢਿੱਲੇ ਹੋ ਗਏ ਸਨ।
ਅੱਛਾ ਅੱਛਾ ਜੀ।
ਹਾਂ, ਤਾਂ ਕਰਕੇ ਫਿਰ ਗਏ।
ਨਾ ਫਿਰ ਰਾਤ ਰਹੇ ਉੱਥੇ ਜੀ ਕਿ ਦਿਨ ਦਿਨੇ?
ਨਹੀਂ, ਆ ਗਏ ਸੀ। ਸਵੇਰੇ ਗਏ, ਸ਼ਾਮ ਨੂੰ ਆ ਗਏ ਸੀ ਪੰਜ ਵਜੇ।
ਅੱਛਾ ਜੀ। ਇਨਫੈਕਸ਼ਨ ਹੋ ਗਈ ਦੀ, ਕਿਆ ਚੱਕਰ ਹੋਇਆ ਜੀ?
ਇਨਫੈਕਸ਼ਨ ਹੀ ਕਹਿੰਦੇ ਨੇ ਫੇਰ।
ਅੱਛਾ ਅੱਛਾ ਜੀ।
ਕਿਆ ਕਰੇ, ਬਿਮਾਰੀਆਂ ਦਾ ਕਿਹੜੇ ਪਤਾ ਲੱਗਦਾ।
ਫੇਰ
ਬਿਮਾਰੀਆਂ ਦਾ ਨਹੀਂ ਜੀ ਪਤਾ ਲੱਗਦਾ, ਸਹੀ ਗੱਲ ਆ।
ਮੇਰਾ ਵੀਰ ਆ ਗਿਆ, ਬੁਲਾਓ।
ਹਾਂ।
ਲਓ ਜੀ ਇੱਧਰ ਬੰਦਾ ਸਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੰਮੀ ਦੱਸ ਦੇ, ਬੁਲਾ, ਸਤਿ ਸ੍ਰੀ ਅਕਾਲ।
ਹੋਰ
ਭੁੱਲ
ਜਾਂਦਾ ਕਈ ਵਾਰੀ ਬੰਦੇ ਚੇਤਾ ਕਰ ਲੈਂਦਾ।
ਭੁੱਲ ਜਾਂਦਾ ਹੈ।
ਕੋਈ ਨੀ।
ਹੂੰ, ਠੀਕ ਹੈ ਜੀ।
ਹੋਰ ਅਮਨ, ਕਾਇਮ ਆ? ਚੱਲ ਵਧੀਆ ਹੀ ਚਾਹੀਦਾ ਭਰਾ ਆਪਾਂ।
ਇਹ ਤੁਸੀਂ ਕਿੱਧਰੋਂ ਆ ਗਏ? ਮੈਂ ਕਿਹਾ
ਅੱਜ ਅਸੀਂ ਛਾਪਾ ਮਾਰਨ ਆਏ ਆ, ਜਿਵੇਂ ਤੁਸੀਂ ਆਉਂਦੇ ਹੁੰਦੇ ਹੋ ਅੱਜ ਅਸੀਂ
ਹੂੰ
ਅੱਜ ਅਸੀਂ ਗਏ ਹੋਏ ਤੇ ਅੱਗੇ ਆਪਣਾ ਬ- ਉੱਥੇ ਰਾਜਾ ਸਾਹਿਬ ਦੇ
ਆਉਂਦੇ ਆ।
ਓਕੇ, ਅੱਛਾ, ਚੱਲ
ਆਉਂਦੇ।
ਫਿਰ ਮੰਮੀ ਵੀ ਬੁਲਾਉਂਦੇ ਤੇ ਕਈ ਦਿਨਾਂ ਦੇ, ਮੰਮੀ ਕਹਿੰਦੇ ਗੇੜਾ ਮਾਰ ਕੇ ਜਾਇਓ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਾਂਦੇ ਜਾਂਦੇ ਮੰਮੀ ਕੋ ਵੀ ਗੇੜਾ ਮਾਰ ਜਾਂਦੇ ਆ, ਵੀ ਅੱਗੇ ਤੁਸੀਂ ਬਿਜ਼ੀ ਹੁੰਦੇ ਹੋ।
ਹੂੰ।
ਸਪੈਸ਼ਲ ਨਹੀਂ ਆਏ ਸਾਡੇ ਕੋਲ, ਮਤਲਬ ਕਹਿੰਦਾ ਸਪੈਸ਼ਲ।
ਲੈ, ਸਪੈਸ਼ਲ ਦੱਸ, ਇਹ ਸਪੈਸ਼ਲ ਕਿਤੇ ਉਹ ਹੁੰਦਾ ਏ ਜਦ ਹੁਣ ਜਦੋਂ ਮਾਤਾ ਜੀ ਟਾਈਮ ਬੰਦੇ।
ਹੂੰ
ਤੁਸੀਂ ਦੱਸੋ ਸਪੈਸ਼ਲ ਕਦੋਂ ਆਉਂਦੇ ਹੋ?
ਹਾਂ, ਉਹ ਪੁੱਤ ਘਰਾਂ ਦੇ ਵਿੱਚ ਫਿਰ ਕੰਮ ਤੇ
ਹਾਂ,
ਮੈਂ
ਏਦਾਂ ਹੀ ਹੁੰਦਾ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਡੰਗਰ ਵੱਛਾ, ਫਿਰ ਦੁੱਧ ਪਾ ਕੇ ਆਉਣਾ।
ਨਾ ਮੰਮੀ,
ਹਾਂਜੀ ਹਾਂ ਹਾਂ।
ਹੋਰ।
ਮਾੜੇ ਜਿਹੇ ਵੀਰ ਨੂੰ ਪੁੱਛਿਓ ਇਹ ਸਪੈਸ਼ਲ ਕਦੋਂ ਆਉਂਦੇ ਹੋ ਸਾਡੇ ਘਰ?
ਹੂੰ
ਮੈਂ ਤਾਂ ਚੱਲਾ,
ਆ ਲੈ ਚਾਬੀ ਫੜਾਉਣਾ ਹੈ, ਮੈਂ ਗੱਡੀ ਦੇਣ ਆਇਆ ਤੁਹਾਨੂੰ,
ਹੂੰ
ਹਾਂ
ਮੈਂ ਇੱਥੇ ਆਇਆ ਵਾ ਤਾਂ ਰੋਪੜ ਤਾਂ ਆਇਆ ਏ।
ਹੂੰ।
ਹਾਂ।
ਉਹ ਫਿਰ ਏਦਾਂ ਹੀ ਮੈਂ ਅੱਜ ਤੁਰ ਮੈਂ ਚੱਲਾ ਤਾਂ ਮੈਂ ਕਿਹਾ ਉਧਰ ਤੁਸੀਂ ਆ ਗਏ ਮੌਕੇ ਤੇ।
ਹਾਂ ਦੇਖਿਆ ਅੱਜ ਬਸ ਠੀਕ ਆ।
ਹੂੰ,
ਚੱਲ ਅਸੀਂ ਤਾਂ ਆਪਣੀ ਮਾਤਾ ਨੂੰ ਮਿਲਣ ਆਏ, ਤੂੰ ਜਾ।
ਹੋਰ ਫਿਰ ਵੀ
ਹਾਂ, ਅਸੀਂ ਆਪਣੀ ਮੰਮੀ ਨੂੰ
ਚਲੋ ਠੀਕ ਆ।
ਹਾਂ, ਚਲੋ ਉਹਨਾਂ ਨੂੰ
ਮਿਲਣ ਆਏ ਆ।
ਤੇ
ਬਹੁਤ ਆਇਆ ਵੀ ਚਲੋ ਮੰਮੀ ਨਹੀਂ ਠੀਕ ਤੇ ਪਤਾ ਲੈ ਜੀ ਜਾਂਦਾ।
ਹੋਰ ਕਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਚਲੋ ਇੰਨਾ ਵੀ ਇੰਨਾ ਵੀ ਪੁੱਤ ਆ ਜਾਵੇ, ਇੰਨਾ ਵੀ ਬਹੁਤ ਹੁੰਦਾ ਟਾਈਮ।
ਨਹੀਂ ਹਾਂਜੀ ਹਾਂ ਹਾਂ।
ਹੂੰ, ਹੌਸਲਾ
ਹੋਰ
ਹੁਣ ਅੱਜ ਕੱਲ,
ਮਿਲ ਜਾਂਦਾ, ਹੋਰ ਕਿਆ ਚਾਹੀਦਾ।
ਇੰਨੇ ਨਾਲ ਹੌਸਲਾ ਹੋ ਜਾਂਦਾ ਬੜਾ।
ਹਾਂਜੀ ਹਾਂ, ਅੱਜ ਕੱ
ਇਹ ਕੰਮਾਂ ਕਾਰਾਂ 'ਚ ਤੁਹਾਨੂੰ ਪਤਾ ਹੀ ਫਿਰ ਟਾਈਮ ਤੇ ਇੰਨਾ ਕੀ ਹੁੰਦਾ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂ ਹਾਂ।
ਹੋਰ ਫਿਰ ਡੰਗਰ ਵੱਛਾ ਰੱਖਿਆ ਨਾਲੇ ਫਿਰ ਭਾਈ ਦੁੱਧ ਜਿਹੜਾ ਪਾ ਕੇ ਆਉਣਾ ਫਿਰ ਸਵੇਰੇ ਟਾਈਮ ਲੱਗ ਜਾਂਦਾ ਫਿਰ।
ਡੰਗਰ ਬੱਛੇ ਵਾਲਾ ਦਾ ਮਾਤਾ ਜੀ ਨਾਲੇ, ਹਾਂਜੀ ਹਾਂ, ਟਾਈਮ ਬਹੁਤ ਲੱਗ ਜਾਂਦਾ ਜੀ। ਨਾਲੇ ਡੰਗਰ ਬੱਛੇ ਵਾਲੇ ਬੰਦੇ ਦਾ ਤਾਂ ਮਾਤਾ ਜੀ ਤੁਹਾਨੂੰ ਪਤਾ ਔਖਾ ਹੀ ਨਿਕਲ ਹੁੰਦਾ।
ਹਾਂ ਹਾਂ, ਬਹੁਤ ਔਖਾ, ਸਾਨੂੰ ਵੀ ਪਤਾ ਨਾ।
ਹਾਂਜੀ ਹਾਂਜੀ ਹਾਂ ਹਾਂ।
ਹਾਂ, ਅਸੀਂ ਵੀ ਰੱਖੀਏ, ਸਾਨੂੰ ਵੀ ਪਤਾ ਟਾਈਮ ਬੜਾ ਔਖਾ ਹੁੰਦਾ।
ਬਿਲਕੁਲ ਬਿਲਕੁਲ।
ਫਿਰ ਉਹਨੂੰ ਚਾਹੁੰਦਾ ਕੌਣ ਆ?
ਕਿਤੇ ਜਾਇਆ ਨਹੀਂ ਸੀ ਜਾਂਦੀ।
ਹਾਂ
ਚਾਹੁੰਦਾ ਕੌਣ ਆ?
ਮੈਂ ਹੁਣ ਹੁਣ ਤਾਂ
ਪੁੱਤ ਮੈਂ ਆਪ ਚੋ ਲੈਂਦੀ ਸਾਂ।
ਹਾਂਜੀ ਹਾਂ।
ਵੇਚ ਤਾ
ਹੋਰ।
ਹੁਣ ਲੱਗ ਗਏ ਮੰਮੀ ਨੂੰ ਹੈ।
ਪਹਿਲਾਂ ਤਾਂ ਮਾਤਾ ਜੀ ਕੰਮ ਪੂਰਾ ਕਰਦੇ ਤੇ ਆ ਤਾਂ ਹੁਣ ਚਲੋ,
ਮੈਂ ਤੇ ਆਪੇ ਹੀ ਬਥੇਰਾ ਸਾਰਾ ਕਰ ਲੈਂਦੀ ਸੀ ਕੰਮ।
ਹੁਣ ਤਾਂ ਚਲੋ ਮਾੜਾ ਜਿਹਾ।
ਸਾਡੇ ਵੀ ਪੰਦਰਾਂ ਵੀਹ ਡੰਗਰ ਹੁੰਦੇ ਹਨ।
ਆ ਦੋ ਖੁੱਲੀ
ਹੂੰ।
ਹੋਰ।
ਆਹੋ, ਆ ਖੋਲੀਆਂ ਬਣੀਆਂ ਵੀਆਂ ਹੁਣ ਵੀ ਇੱਧਰਲੀ ਸਾਈਡ ਪੂਰੀਆਂ ਜੀ।
ਹਾਂ, ਹੋਰ ਅੰਕਲ ਤੇ ਡਿਊਟੀ ਜਾਂਦੇ ਹਨ ਉਹ ਤਾਂ।
ਹੂੰ।
ਫਿਰ ਵੀ ਇਹ ਨਿੱਕੇ ਨਿੱਕੇ ਸਨ ਤੇ ਮੈਂ ਆਪੇ ਹੀ ਕਰ ਲੈਂਦੀ ਸੀ ਸਾਰਾ। ਹਾਂ।
ਹੂੰ।
ਤੁਹਾਡਾ ਪਿਛੋਕੜ ਕਿੱਥੇ ਦਾ ਹੈ? ਕਿੱਥੇ ਦੇ ਵਿਆਹ ਕੇ ਆਏ ਤੁਸੀਂ? ਤੁਹਾਡਾ ਪੇਕੇ ਘਰ ਕਿੱਥੇ ਦਾ?
ਉਹ ਨਾਨਕੇ ਉੱਥੇ ਆ ਜੀ ਆ
ਆਹ ਲਾਲੜੂ।
ਤੋਰਾ ਲਾਲੜੂ।
ਲਾਲੜੂ।
ਆ ਮੰਮੀ, ਇਹ ਮੰਮੀ ਦੇ ਉਹ ਸੰਨ ਹਨ ਤਾਂ ਕਹਿੰਦੀ ਆ ਮੈਂ।
ਹਾਂ, ਲਾਲੜੂ ਇਹ ਇਹ ਅਮਨ ਕਿੱਥੇ ਕੁ ਪੈ ਜਾਂਦਾ ਭਲਾ?
ਹਾਂ ਹਾਂ।
ਆ ਡੇਰਾ ਬਸੀ ਕੋਲ।
ਡੇਰਾ ਬਾਸੀ ਕੋਲ ਪੈ ਜਾਂਦਾ।
ਲੈਂਗੁਏਜ ਥੋੜੀ ਜਿਹੀ ਡਿਫਰੈਂਟ ਆਪਣੇ ਨਾਲ, ਤਾਂ ਹੀ ਮੈਂ।
ਉਧਰ ਜ਼ਿਆਦਾ ਹੀ ਬੋਲਦੇ ਆ, ਮੰਮੀ ਤਾਂ ਬੋਲਦੇ ਆ, ਤਾਂ ਜਾ ਕੇ ਦੇਖਿਓ ਉਧਰ।
ਮੈਂ ਤੇ ਜੇ ਬੋਲਦੀ ਪਈ ਨਾ ਉਧਰ, ਸਾਡੇ ਵੱਲ ਤੇ ਉਹ ਬਹੁਤ ਕਰਦੇ ਨੇ, ਉਹ ਪੁੱਤ ਕਿੱਥੇ ਤੇ ਆਇਆ, ਹਾਂ, ਖੇਤਾਂ ਤੇ ਆਇਆ।
ਹਾਂਜੀ ਹਾਂ
ਇਹ
ਉਹ ਥੋੜੀ
ਹਾਂ।
ਤਾਂ ਮਾਮਾ ਤੇ ਪੂਰੀ ਬੋਲੀ ਬੋਲਣ ਲੱਗ ਗਏ ਨੇ ਉਹ ਤਾਂ।
ਹਾਂਜੀ ਹਾਂ ਹਾਂ।
ਹਾਂ, ਕਿੱਧਰ ਨੂੰ ਗਈ ਤੀ, ਹਾਂ।
ਹੂੰ।
ਉਹ ਤਾਂ ਸਾਡੇ ਵੱਲ ਬਹੁਤ ਕਰਦੇ ਨੇ।
ਹੂੰ, ਨਾ ਨਾ।
ਉਹ ਤਾਂ ਬੋਲਣ ਲੱਗ ਗਏ ਨੇ, ਅਜੇ ਅਸੀਂ ਘੱਟ ਆ, ਅਸੀਂ ਨੀ ਅਜੇ ਇੰਨਾ ਕਰਦੀਆਂ।
ਹਾਂਜੀ।
ਤੁਹਾਨੂੰ ਇੱਧਰ ਦਾ ਹੋ ਗਿਆ,
ਹੁਣ ਮੈਨੂੰ ਤੇ ਸਮਾਂ ਇੱਧਰ ਦਾ ਹੋ ਗਿਆ।
ਹੂੰ,
ਕਹਿੰਦੇ ਨੇ ਇੱਧਰ ਦੀ ਹਵਾ ਲੱਗ ਗਈ ਮੰਮੀ ਨੂੰ, ਹੁਣ ਤਾਂ ਮੰਮੀ ਇੱਧਰ ਦੇ ਹੋ ਗਏ।
ਹਾਂ, ਹੋਰ ਇੱਧਰ ਦੇ ਹੋ ਗਈ ਮੈਂ। ਹੋਰ
ਉਹ ਠੀਕ ਆ, ਆਪਣਾ
ਹੂੰ।
ਉਹ ਨਾਨਕੇ ਜਾਏ ਉਹਨੇ ਗੇੜਾ ਮਾਰਿਆ ਉਹਦੇ ਨਾਨਕੇ ਤੁਸੀਂ?
ਆਪਣਾ ਹੁੰਦਾ। ਹੋਰ ਹੋਰ ਹੁਣ ਫੇਰ ਜਾਣਾ ਦੋ ਚਾਰ ਦਿਨਾਂ ਨੂੰ,
ਇਹਨੂੰ ਪੁੱਛ।
ਨਾ ਨਾ, ਠੀਕ ਆ, ਚੱਲ ਵਧੀਆ।
ਘੁੰਮੇ ਆਈਦਾ।
ਐਂ ਤਾਂ ਹੁਣ ਪਿੱਛੇ ਮੱਲਾ ਦਾ ਰਹਿ ਕੇ ਆਏ ਤੇ ਥੋੜਾ ਹਨਾ ਜੀ।
ਹਾਂ, ਰਹਿ ਕੇ ਆਏ ਸੀ ਉਦੋਂ।
ਪੰਜ ਛੇ ਦਿਨ,
ਹਾਂਜੀ ਹਾਂ, ਪੰਜ ਛੇ
ਹਾਂ, ਗਏ ਸੀ।
ਕੱਲ ਪਰਸੋਂ ਤੱਕ ਜਾਵਾਂਗੇ।
ਦਿਨ ਲਾ।
ਹਾਂ ਹਾਂ
ਅਮਨਾ ਵੀਰਾ ਛੁੱਟੀਆਂ ਕੱਟਣ ਚੱਲਿਆ ਹੈ।
ਮੈਂ ਕਿਹੜਾ
ਹੁੰਦਾ ਨਹੀਂ ਸੀ ਨਿਆਣੇ ਨੂੰ ਮੰਮੀ ਪਹਿਲਾਂ ਵੀ ਨਾਨਕੇ ਚੱਲਦੇ ਆ ਨਾਨਕੇ, ਤਾਂ ਕਹਿੰਦੀ ਆ ਵੀ ਅਮਨਾ
ਹੂੰ।
ਮੈਂ ਮੈਂ ਜੁਲਾਈ ਦੀਆਂ ਛੁੱਟੀਆਂ ਕੱਟਣ ਚੱਲਾਂ ਨਾ, ਨਿਆਣੇ ਜੂਨ ਦੀਆਂ ਕੱਟਣ।
ਵੀਰਾ ਛੁੱਟੀ ਕੱਟਣ ਚੱਲਿਆ।
ਜੁਲਾਈ ਦੀ।
ਨਹੀਂ, ਅਮਨਾ ਵੀਰਾ ਸੌਣ ਕੱਟਣ ਚੱਲਿਆ ਨਾਨਕੇ।
ਆਹੋ। ਸੌਣ ਕੱਟਣ ਚੱਲਿਆ।
ਨਾਨਕੇ ਸਾਉਣ ਕੱਟਣ ਜਾਊ। ਓਹੋ,
ਹਾਂ ਹਾਂ ਹੂੰ।
ਉਹ ਸੋਹਣ ਉਹ ਕਹਿੰਦਾ।
ਸੌਣ ਤੈਨੂੰ ਤੈਨੂੰ
ਜਦ ਤੇਰਾ ਵਿਆਹ ਹੋ
ਹਾਂ, ਸਾਉਣ ਹੁਣ
ਲੱਗ ਜੂ
ਜਾਂਦਾ ਤਾਂ
ਚੜ੍ਹਨਾ, ਹੁਣ ਚੜ੍ਹਨਾ ਪੁੱਤ ਸਾਉਣ।
ਪਤਾ ਸੌਣ ਕਿਆ ਹੁੰਦਾ।
ਅੱਛਾ,
ਉਹ ਦਿਨ ਦੇ ਵਿੱਚ ਘਰ ਵਾਲੇ
ਹਾਂਜੀ ਹਾਂ।
ਹਾਂ ਹਾਂ
ਦਾ ਖਰਚਾ ਵਧੀਆ ਜਿਹਾ ਹੁੰਦਾ ਉਹ।
ਕਿਉਂ ਕਰਾਉਣਾ ਖਰਚਾ?
ਹਾਂ।
ਨੇ ਕਿਉਂ ਹੱਕ ਹੁੰਦਾ ਕੁੜੀ ਦਾ ਇੱਕ ਕਰੋੜ ਮੰਮੀ ਹੱਕ ਹੁੰਦਾ ਨਾ, ਉਹ
ਲੈ,
ਹੁੰਦਾ।
ਪੁੱਛੋ ਹੱਕ ਹੁੰਦਾ।
ਉਹ ਬਿਲਕੁਲ ਨਹੀਂ ਪੈਸੇ ਖਰਚਣ।
ਹਾਂ, ਹੁੰਦਾ ਪੁੱਤ, ਹੁੰਦਾ।
ਮੈਂ ਆਪਣੇ ਸਰਦਾਰ ਨੂੰ ਕਹਤਾ ਚਾਰ ਹਜ਼ਾਰ ਦਾ ਸੂਟ ਲੈਣਾ, ਇੱਥੇ ਤੇ ਲੈ ਕੇ ਇੱਥੇ ਤੱਕ ਮਹਿੰਦੀ ਲਵਾਉਣੀ, ਚੂੜੀਆਂ ਵੀ ਲੈਣੀਆਂ।
ਹਾਂ।
ਬੱਲੇ
ਕਹਿੰਦੇ ਤੂੰ ਕਰਾ, ਤੂੰ ਸ਼ੌਕ ਪੂਰਾ ਕਰ।
ਹੂੰ।
ਚਾਰ
ਹਲੇ ਤੱਕ ਤਾਂ ਹੀ ਕਿਹਾ ਮੰਮੀ, ਬਾਕੀ ਹੁਣ ਜਦ ਖਰਚਾ ਕਰਾਉਣਾ ਫਿਰ ਪਤਾ ਨਹੀਂ,
ਉਹ ਬੱਲੇ ਬੱਲੇ।
ਨਹੀਂ ਪੁੱਤ, ਬਣਦਾ ਹੀ।
ਕਿਉਂਕਿ ਹੁਣ ਮੈਂ ਬੈਠੀ ਆ, ਇੱਕ ਹੋਰ
ਸੂਟ ਤਾਂ ਪਹਿਲਾਂ ਹੀ ਬਹੁਤ ਆ।
ਹਾਂ, ਨਹੀਂ
ਭੈਣ ਬੈਠੀ ਆ।
ਨਹੀਂ, ਸੂਟ ਤਾਂ ਪਹਿਲਾਂ ਹੀ ਬਥੇਰੇ ਹੋਣੇ ਪਏ।
ਨਹੀਂ ਪੁੱਤ, ਜਿਹੜਾ ਵੇਖ, ਜਿਹੜਾ ਸ਼ਗਨ ਵਿਹਾਰ ਬਣਦਾ ਉਹ ਤੇ ਬਣਦਾ ਹੀ।
ਦੱਸ ਕਰ
ਉਹ ਤਾਂ ਬਣਦਾ ਹੀ ਹੈ ਜੀ।
ਹਾਂ, ਪਹਿਲੀ ਪਹਿਲੀ ਵਾਰ ਜਿਹੜੇ ਆਉਂਦੇ ਨੇ ਨਾ,
ਇੰਨਾ ਚਿਰ ਨਾ ਗੱਲ ਪਾ
ਹਾਂਜੀ।
ਮਤਲਬ ਦਿਹਾਰ, ਉਹ ਸਾਰੇ ਦਿਨ ਕਰਨੇ ਹੀ ਪੈਂਦੇ।
ਕਰਨੇ ਹੀ ਪੈਂਦੇ ਆ।
ਕਰਨੇ ਹੀ ਪੈਣੇ, ਹਾਂਜੀ ਹਾਂ।
ਹਾਂ,
ਹਾਂ, ਪੇਕਿਆਂ ਵਾਲੇ ਉਹ ਪੇਕੇ ਕਰਦੇ ਨੇ, ਸਹੁਰਿਆਂ ਵਾਲੇ ਸਹੁਰੇ ਕਰਦੇ ਨੇ।
ਸਹੁਰੇ ਕਰਦੇ ਨੇ।
ਹਾਂ,
ਬਿਲਕੁਲ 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 ਜੀ।
ਮੈਂ ਤਾਂ ਕਹਿਤਾ, ਮੈਂ ਤਾਂ ਕਹਿਤਾ।
ਇਹ ਕਰਨਾ ਹੀ ਪੈਂਦਾ। ਇਹ ਸਹੁਰਿਆਂ ਦਾ ਹੁਣ ਸਾਉਣ ਹੈ ਨਾ ਜਿਹੜਾ, ਇਹ ਸਹੁਰਿਆਂ ਦਾ।
ਇਹ ਸਹੁਰਿਆਂ ਦਾ ਜੀ।
ਅੱਛਾ
ਹਾਂ, ਇਹ ਸਹੁਰਿਆਂ ਦਾ
ਹੂੰ
ਨਹੀਂ, ਪਹਿਲਾ
ਸੁਹਾਗ ਸੁਹਾਗ ਭਾਗ ਵਾਲਾ। ਹਾਂ, ਪਹਿਲਾ ਸਾਉਣ।
ਹੂੰ।
ਵੀ ਇਹਨਾਂ ਨੇ ਦੇਣੇ ਕੱਪੜੇ ਲੀੜੇ
ਹਾਂ, ਇਹ ਉਹ ਤੇ ਇਹਨਾਂ ਦਾ ਕੰਮ ਹੁਣ ਐਤਕਾਂ।
ਅੱਛਾ ਜੀ।
ਹਾਂ, ਪਹਿਲਾ ਸਾਉਣ ਇਹਨਾਂ ਦਾ।
ਉਹ ਯਾਰ, ਉਲਟ ਕਹਿ ਦੋ ਯਾਰ,
ਨਾਲੇ ਉਧਰ ਮੇਰੀ ਮੰਮੀ ਦਾ ਹੀ ਕਹਿੰਦੇ ਆ। ਨਹੀਂ, ਇੱਕ ਮਿੰਟ
ਪੇਕੇ ਨਹੀਂ ਲੈ ਕੇ ਆਉਂਦੇ, ਸਾਡੇ ਤੇ ਸਹੁਰੇ ਜਾਂਦੇ ਨੇ। ਤੂੰ ਪੇਕੇ ਜਾਈ ਨਾ ਆਪਣੇ ਦੋ ਦਿਨ ਪਹਿਲਾਂ ਸਾਉਣ ਸਾਉਣ ਚੜ੍ਹਨ ਤੋਂ, ਫੇਰ ਮਗਰੋਂ ਹੀ ਲੈ ਕੇ ਜਾਣਗੇ, ਨਾਲੇ ਲੈ ਆਉਣਗੇ, ਨਾਲੇ ਦੇ ਆਉਣਗੇ।
ਓਕੇ ਮੰਮੀ ਮੇਰੀ ਪਤਾ
ਹੂੰ।
ਹਾਂ,
ਤਾਂ ਰੋਜ਼ ਜਾਂਦੇ।
ਇਹ
ਹੋਰ ਨਹੀਂ ਜਾਣਾ ਹੀ ਪੈਣਾ ਤੈਨੂੰ।
ਉਹ ਨਾ ਠੀਕ ਹੈ ਮਾਤਾ ਜੀ,
ਮੈਂ ਤਾਂ ਕਹਿਤਾ
ਹਾਂ
ਉਧਰ ਅਮਨ ਮੇਰਾ ਫਾਇਦਾ ਕਰਨ ਲੱਗਿਆ ਵਾ, ਉਹ ਕਹਿੰਦਾ ਉਲਟਾ ਕਹਿ ਦੋ ਵੀ ਪੇਕਿਆਂ ਦਾ ਹੁੰਦਾ।
ਹਾਂ, ਅਮਨ ਨੇ ਤੇ ਫਾਇਦਾ ਕਰਨਾ ਹੀ
ਉਲਟਾ ਕਹਿ ਦੋ, ਉਲਟਾ ਹੀ ਕਹਿ।
ਹਟ ਜਾ, ਹਟ ਜਾ ਤੂੰ।
ਹੈ।
ਮੰਮੀ ਮੈਂ ਤਾਂ ਗੱਲ ਖਤਮ ਕਰਤੀ, ਮੈਂ ਦੋਹਾਂ ਪਾਸਿਆਂ ਤੇ ਲੈਣੀ ਆ, ਮੈਂ ਇੱਕ ਪਾਸੇ ਤੇ ਨਹੀਂ ਲੈਣੀ ਬਸ।
ਲੈ।
ਉਹ ਕਿਆ ਕਰਨਗੇ ਸੂਟ ਇੰਨੇ ਲੈ ਲੈ ਕੇ?
ਪਤਾ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ ਤੂੰ।
ਕਈ ਵਿਆਹ ਸ਼ਾਦੀ ਆ ਜਾਂਦੀ ਆ।
ਜੇ ਤੂੰ ਆਪਣੇ ਉੱਥੇ ਜਾਣਾ ਨਾ ਪੇਕੇ, ਉਹਨਾਂ ਨੇ ਜਦੋਂ ਤੈਨੂੰ ਤੋਰਨਾ, ਉਹਨਾਂ ਨੇ ਘਰੋਂ ਸੱਖਣਿਆਂ ਤੇ ਤੋਰਨਾ ਨਹੀਂ, ਉਹਨਾਂ ਨੇ ਤੈਨੂੰ ਦੇ ਕੇ ਤੋਰਨਾ।
ਹੂੰ।
ਇਹਨਾਂ ਨੇ ਲੈ ਕੇ ਦੇ ਕੇ ਤੇ ਤਾਂ ਲੈ ਕੇ ਆਉਣਾ ਤੈਨੂੰ।
ਹਾਂ, ਦੋ ਦੋਹੇ ਪਾਸੇ ਤੇ ਹੋ ਗਿਆ ਮਤਲਬ ਜੀ।
ਦੇਣਾ ਦੋਨੇ ਪਾਸੇ ਹੈ, ਦੋਨਾਂ ਪਾਸੇ ਤੇ ਇਦਾਂ ਹੋ ਗਿਆ।
ਹਾਂਜੀ।
ਪਰ ਮੈਂ ਤਾਂ ਹੀ ਤਾਂ ਕਹਿੰਦੀ ਮੈਂ ਦੋਹਾਂ ਪਾਸੇ ਤੇ ਲੈਣੇ, ਮੈਂ ਇੱਕ ਪਾਸੇ ਤੇ ਨਹੀਂ।
ਹਾਂ, ਦੋਨੇ ਪਾਸੇ।
ਉਹ ਦੋਹੋਂ ਪਾਸੇ ਵਾਲੇ ਸੂਟ ਤੇ ਕਿਆ ਕਰਨੇ, ਇੱਕ ਪਾਸੇ
ਉਹ ਕਿਹੜਾ ਖਾਲੀ
ਇੱਕ ਰਾਣੀ ਹਾਰ ਵੀ ਬਣਵਾ ਦਿਓ ਫਿਰ।
ਵਾਲੇ?
ਚੱਲ ਲੋਹੇ ਦਾ ਬਣਵਾ ਦੂੰਗਾ।
ਉਹਨਾਂ ਨੇ ਵੀ ਸਗਨ,
ਆ ਦੇਖੀ ਲੈ, ਦੇਖ ਲੈ ਲੋਹੇ ਦਾ।
ਉਹਨਾਂ ਨੇ ਵੀ ਪੁੱਤ ਤੈਨੂੰ ਸਗਨ ਪਾ ਕੇ ਤੋਰਨਾ।
ਉਹ ਲੋਹਾ ਬੜਾ ਮਹਿੰਗਾ ਹੋ ਗਿਆ।
ਹੂੰ
ਹਾਂਜੀ, ਲੈ ਕੇ ਆਉਣਾ, ਹਾਂਜੀ।
ਇਹਨਾਂ ਨੇ ਸਗਨ ਲੈ ਕੇ ਜਾ ਕੇ ਤੈਨੂੰ ਲੈ ਕੇ ਆਉਣਾ। ਇਹ ਦੋਨਾਂ ਦਾ ਹੀ ਹੁੰਦਾ ਹੱਕ।
ਹਾਂਜੀ ਹਾਂ ਹਾਂ।
ਨਹੀਂ ਹਾਂ, ਇਹ ਮੈਂ
ਇਹ ਦੋਨਾਂ ਦਾ ਹੀ ਹੱਕ।
ਲੈ,
ਹੂੰ
ਮੈਂ ਸੁਣਿਆ ਕਹਿੰਦੇ ਪਹਿਲਾਂ ਸੰਧਾਰਾ ਨਹੀਂ ਦਿੰਦੇ ਹੁੰਦੇ ਵੀ ਪੇਕੇ ਪੇਕੇ ਨਹੀਂ ਦਿੰਦੇ ਨਹੀਂ ਹੁੰਦੇ, ਇਹ ਕੁਛ ਸੁਣਿਆ
ਨਹੀਂ,
ਉਹ
ਜਦੋਂ ਉਹਨਾਂ ਦੇ ਘਰੋਂ
ਪਤਾ
ਯਾਰ ਆਪਣਾ
ਤੋਰਨਾ।
ਨਹੀਂ ਉਹ ਮੰਮੀ ਲੋਹੜੀ ਦਾ ਹੋਣਾ ਹੈ।
ਕੋਈ ਰਿਵਾਜ ਹੋਣਾ ਆਪਣਾ ਆਪਣਾ।
ਇਹ ਲੋਹੜੀ ਲੂੜੀ ਹੁੰਦੀ ਏ ਪਹਿਲਾਂ ਦਿੰਦੇ ਨਹੀਂ, ਸਾਡੇ ਤੇ ਪਹਿਲੇ ਤਿਉਹਾਰ ਮਨਾਉਂਦੇ ਨੇ। ਆਪਣਾ ਤੁਹਾਡਾ ਰਿਵਾਜ ਹੋਏਗਾ ਤੇ।
ਹੂੰ
ਤੁਸੀਂ ਕੁਛ ਨਾ ਕਰਿਓ, ਬਾ ਮੇਰੇ ਮਹਿੰਦੀ ਲਵਾ ਦਿਓ ਜਿੱਥੇ ਤੱਕ ਮੈਂ ਲਵਾਉਣਾ ਚਾਹੁੰਦੀ, ਇੱਥੇ ਤੇ ਲੈ ਕੇ ਇੱਥੇ ਤੱਕ ਆ
ਹਮ।
ਹੂੰ।
ਪੈਰਾਂ ਨੂੰ ਪੂਰੀ ਭਰ ਕੇ ਬਸ ਖੁਸ਼ ਆ ਮੈਂ।
ਚੱਲ ਪੁੱਤ, ਮੈਨੂੰ ਮੇਰੀ ਗੱਲ ਸੁਣੀ, ਤੂੰ ਮੈਨੂੰ ਫੋਨ ਕਰੀ, ਮੈਂ ਆ ਜਾਣਾ।
ਆ ਦੇਖ ਲੋ,
ਮੈਂ ਤੈਨੂੰ ਗੱਡੀ 'ਚ ਜਾਵਾਂਗੀ, ਗੱਡੀ 'ਚ ਲੈ ਕੇ ਤੈਨੂੰ ਛੱਡ ਕੇ ਜਿੱਥੇ ਕਹੇਗੀ ਉੱਥੇ ਲੈ ਜਾਵਾਂਗੀ।
ਆ ਦੇਖ ਲੋ, ਦੇਖ ਲੋ ਮੰਮੀ ਕਹਿੰਦੀ ਮੇਰੀ।
ਹਾਂ, ਤੂੰ ਦੱਸ, ਮੈਂ ਲਵਾ ਦਿੰਦੀ ਹਾਂ ਜਿੱਥੇ ਚੱਲ।
ਰੰਗ ਤਾਂ ਮਹਿੰਦੀ ਨਾਲ ਦਾ ਉਹ ਰੰਗ ਵਧੀਆ ਹੁੰਦਾ ਇੱਕ।
ਹਾਂ
ਉਹ ਭਰਾਵਾ ਮਹਿੰਦੀ ਨਾਲ ਆ ਦੇਖ ਲਾ ਜੇ ਆ ਪਰਸੋਂ ਚੌਥੇ ਲਵਾਈ।
ਹਾਂ
ਮੰਮੀ ਮੇਰੀ ਗੱਲ ਸੁਣੋ, ਸ਼ੌਂਕ ਦਾ ਕੋਈ ਮੁੱਲ ਆ? ਮੇਰੇ ਕੋਲ ਕਿਆ ਨਹੀਂ ਹੈਗਾ ਅੱਜ ਦੇ
ਲੈ ਦੱਸ।
ਹਾਂ।
ਟਾਈਮ 'ਚ, ਘਰ ਵਾਲਾ ਹੈਗਾ, ਮਾਂ ਬਾਪ ਹੈਗੇ ਆ, ਸੱਸ ਸਹੁਰਾ ਹੈਗੇ ਆ।
ਹੈ, ਬਹਿ ਜਾ।
ਹਾਂ
ਹੈ ਮੰਮੀ, ਘਰ ਵਾਲਾ ਹੈਗਾ, ਸੱਸ ਸਹੁਰਾ ਹੈਗੇ, ਮਾਂ ਬਾਪ ਹੈਗੇ ਆ, ਮੈਂ ਖੁਸ਼ ਹਾਂ ਮੰਨ ਲਓ, ਠੀਕ ਆ, ਮੈਂ ਲਵਾਉਂਗੀ ਨਹੀਂ ਮਹਿੰਦੀ।
ਹਾਂ ਹਾਂ ਹਾਂ
ਬਸ ਉਈਓ ਹੋਇਆ ਪਿਆ ਮਹਿੰਦੀ।
ਨਹੀਂ ਠੀਕ ਹੈ, ਵਧੀਆ।
ਮੇਰੇ ਪੇਕੇ ਫੋਨ ਕਰਕੇ ਕਹਿੰਦੇ, ਮੈਂ ਤਾਂ ਆਪ ਇਹਨੂੰ ਕਹਿੰਦਾ ਇਹਨੇ ਮਹਿੰਦੀ ਕਾਹਤੇ ਲਵਾਈ।
ਉਹ ਪਤਾ ਕਿਆ ਗੱਲ ਆ ਮਾਤਾ ਜੀ, ਇੱਕ ਤਾਂ ਹੋਵੇ ਬੰਦੇ ਨੂੰ ਕਾਹਲੀ, ਮੈਂ ਜਾ ਕੇ ਡੰਗਰ ਚੋਣੇ ਤੇ ਇਹ ਦੱਸ ਉੱਥੇ ਮਹਿੰਦੀਆਂ ਲੱਗੀਆਂ ਵੀਆਂ ਲਵਾਣਾ।
ਹੂੰ ਅੱਛਾ, ਆ ਫਿਰ ਉਹਨੇ ਵਿਚਾਰੇ ਨੇ ਟਾਈਮ ਵੀ ਆਪਣਾ ਵੇਖਣਾ
ਹਾਂ ਜੀ ਹਾਂ,
ਇਹਨਾਂ ਨੂੰ ਦੱਸਿਆ ਸੀ ਵੀ ਟਾਈਮ ਲੱਗਣਾ, ਦੱਸਿਆ ਪਹਿਲਾਂ ਬਕਾਇਦਾ।
ਹੁੰਦਾ। ਹਾਂ, ਜਾਂ ਛੱਡ ਕੇ ਆ ਜਾਂਦੇ, ਛੱਡ ਕੇ ਆ ਜਾਂਦੇ, ਫਿਰ ਜਾ ਕੇ ਤੁਸੀਂ ਲਿਆਉਂਦੇ।
ਆਏ ਨਹੀਂ ਦੱਸਿਆ ਜੀ ਵੀ ਇੰਨਾ ਲੱਗਣਾ, ਆਏ ਨਹੀਂ ਨਾ ਦੱਸਿਆ ਜੀ ਵੀ ਇੰਨਾ ਟਾਈਮ ਲੱਗਣਾ।
ਹਾਂ, ਏਦਾਂ ਕਰ ਲੈਂਦੇ। ਚਲੋ ਇੱਧਰ ਵੀ ਟਾਈਮ ਲੱਗਾ।
ਗੱਲ ਆ ਹੈ।
ਫਰਜ਼ ਤੁਹਾਡਾ ਹੈ
ਹਾਂ, ਕਾਹਦਾ ਫਰਜ਼ ਹੈ?
ਮਹਿੰਦੀ ਮੁੰਦੀ ਲਵਾਉਣ ਦਾ।
ਯਾਰ ਜਦ ਮਹਿੰਦੀ ਮੁੰਦੀ ਲਵਾ ਲਈ, ਸਕੂਟਰੀ ਦੇ ਦਿੱਤੀ ਇਹਨਾਂ ਨੂੰ, ਸਕੂਟਰੀ ਔਰ ਨਾਲੇ ਮਹਿੰਦੀ ਨਾ ਮਹਿੰਦੀ ਲਵਾਉਣਾ
ਹਾਂ, ਜਾ ਜਾ, ਮੈਂ ਤੇਰੇ ਵਾਲੀ ਆਊਗੀ ਫਿਰ ਪੁੱਛੂਗੀ ਤੈਨੂੰ ਮੈਂ।
ਨਾ ਚਲਾ ਹੋਵੇ ਸਕੂਟਰੀ ਹੈ।
ਆ ਕੇ ਹਾਰ ਹੈ।
ਜ਼ਿਆਦਾ ਆਊਗੀ ਭਾਬੀ ਫਿਰ ਪੁੱਛੂਗੀ ਮੈਂ, ਫਿਰ ਮੈਂ ਕਹੂੰਗੀ ਵੀ ਹਾਂ ਹੁਣ ਛੱਡਿਆ ਦਾ ਲੈ ਕੇ ਕਾਹਤੇ ਆਇਆ?
ਛੱਡਿਆ ਨਹੀਂ ਮੈਂ ਤਾਂ।
ਹਾਂ, ਛੱਡਿਆ ਨਹੀਂ ਮੈਂ ਤਾਂ।
ਲੈ ਜੀ, ਬਹਿ
ਚੱਕੋ ਮੰਮੀ ਚਾਹ ਚੱਕੋ,
ਚਾਹ
ਜਾ ਪੁੱਤ ਗੁੜੀਆ।
ਮੈਂ ਚਾਹ
ਹਾਂ ਬੇਟੇ, ਪੁੱਤ
ਪੀਣੀ ਲੈ ਆਵੇ।
ਪੀਂਦੀ ਨਹੀਂ,
ਮੈਂ ਦੇ ਦਿੱਤੀ।
ਲਓ ਜੀ, ਚਾਹ ਵਾਲੀ ਤਾਂ ਬਹੁਤ ਖੇਚਲ ਕਰਤੀ ਜੀ ਤੁਸੀਂ।
ਮੈਂ ਵੀ ਨਹੀਂ ਪੀਂਦੀ ਚਾਹ, ਮੈਂ ਤਾਂ ਖਾ ਲੈਣਾ।
ਹਾਂ, ਬਸ ਪੀਣੀ ਚਾਹ।
ਆ ਵੀ ਬਦਾਮ ਵੀ ਲੈ ਕੇ ਆਈ ਮੰਮੀ, ਕਹਿੰਦੇ ਕਹਿੰਦੇ ਰਵਿੰਦਰ ਨੂੰ ਜ਼ਿਆਦਾ ਲੋੜ ਆ, ਜੈਸਮੀਨ ਰਵਿੰਦਰ ਦਾ ਜ਼ਿਆਦਾ ਖੂਨ ਚੂਸਦੀ ਆ।
ਮੈਂ ਦੱਸ।
ਦਿਮਾਗ ਚੂਸਦੀ।
ਹੂੰ ਬਦਾਮ ਖਾ ਕੇ ਥੋੜਾ ਵਿਚਾਰਾ ਕੁਛ ਹੁਣ।
ਹਾਂ,
ਥੋੜੇ ਜਿਹੇ ਦਿਨ ਰਹਿ ਗਏ ਸੌਣ ਨੂੰ ਬਸ ਸਰਤਾਜ ਜੀ, ਥੋੜੇ ਜਿਹੇ ਦਿਨ।
ਅੱਛਾ ਠੀਕ ਆ।
ਹਾਂ,
ਉਹ ਯਾਰ ਕੋਈ ਪੇਟੀ 'ਚ ਸੂਟ ਪਿਆ ਹੋਣਾ, ਦੇ ਦਿਓ ਕੱਢ ਕੇ।
ਰਹਿ ਗਈ ਦਸ ਕੁ ਦਿਨ।
ਹੋਰ ਕਿਆ ਯਾਰ, ਖਰਚਾ
ਕਾਹਤੇ ਪੇਟੀ ਚ ਕਾਹਤੇ, ਜਿਹੜੇ ਸੂਟ ਨੂੰ ਹੱਥ ਲਾਉਣਾ ਉਹੀ ਦਵਾਉਣਾ ਪੈਣਾ ਇਹਨਾਂ ਨੂੰ।
ਉਹ ਦੇਖੋ, ਪੇਟੀ 'ਚ ਸੂਟ ਕੱਢ ਦੇਣੇ, ਜਿਹੜਾ
ਖਰਚਾ ਬਚੂਗਾ।
ਨੋ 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 ਨੋ,
ਪੇਟੀ 'ਚ ਜਿੰਨੇ ਸੂਟ ਹੋਏ ਕੱਢ ਕੇ ਯਾਰ ਦੇ ਦਿਓ, ਗੱਲ ਮੁਕਾਇਓ।
ਹਾਂ ਬਿਲਕੁਲ
ਐਵੇਂ ਕਾਹਨੂੰ ਤੁਸੀਂ ਜਿਹੜਾ ਸੂਟ ਹੋਇਆ ਹੱਥ ਆਪਣਾ ਕੱਢ, ਉਹ ਖਰਾਬ ਹੋ ਜਾਣੇ ਪਏ ਉਹ ਸੂਟ ਪੇਟੀ ਵਾਲੇ।
ਕਦੇ ਵੀ ਨਹੀਂ, ਕਦੇ ਵੀ ਨਹੀਂ। ਕੋਈ ਨਾ, ਉਹ ਸੂਟਾਂ ਨੂੰ ਕਦੇ ਜਰ ਨਹੀਂ ਲੱਗਦੀ ਹੁੰਦੀ, ਸੂਟ ਕਦੇ ਖਰਾਬ
ਸਹੀ ਗੱਲ ਆ।
ਲੈ ਖਰਾਬ ਖਰਾਬ ਡਿਜ਼ਾਈਨ
ਨਹੀਂ ਹੁੰਦੇ ਹੁੰਦੇ। ਉਹ ਤਾਂ ਆਏ ਚਲਾਈ ਚ ਲੱਗੀ ਜਾਂਦੇ, ਮੰਮੀ ਨੂੰ ਵੀ ਪਤਾ।
ਹਾਂ, ਉਹ ਤੇ ਪੁੱਤ ਜਿੰਨੇ ਘਰ ਹੋਣ ਓਨੇ ਲੱਗ
ਐਦਾਂ ਥੋੜਾ
ਹਾਂਜੀ ਹਾਂ, ਉਨੇ
ਜਾਂਦੇ ਨੇ,
ਬਸ ਹੁਣ
ਹੀ ਘੱਟ ਆ ਜੀ।
ਓਨੇ ਹੀ ਘੱਟ ਨੇ।
ਦੱਸੋ, ਹੁਣ
ਹੋਰ
ਹਾਂ ਇਹ ਤਾਂ
ਹੋ
ਨਹੀਂ,
ਜਦੋਂ ਹੁਣ ਕੜੇ ਪੈਰ
ਜਿਹਦੇ ਨਾਲ
ਉਹਦਾ
ਲਾਏ ਤੇ ਓਨੇ ਥੋੜੇ ਹੁੰਦੇ ਨੇ।
ਵਾਦਾ ਉੱਥੇ ਬੋਲਦੀ ਤੁਹਾਡੀ
ਉਹ
ਹਾਂਜੀ ਹਾਂ
ਬੰਦ।
ਉਹ ਕਹਿੰਦੇ ਡਿਜ਼ਾਈਨ ਪੁਰਾਣਾ ਹੋਏ ਨਾ।
ਜਦੋਂ ਨਾਲੇ ਧੀਆਂ ਭੈਣਾਂ ਵਿਆਹ ਲਈਏ ਨਾ,
ਹਾਂ ਬਸ
ਹਾਂਜੀ ਹਾਂਜੀ
ਫੇਰ ਖਰਚਾ ਚੱਲ ਪੈਂਦਾ।
ਚੱਲ ਪੈਂਦਾ,
ਹਾਂ
ਅਰੇ ਸਾਡੇ ਵਰਗੀਆਂ ਦਾ ਨਹੀਂ ਚੱਲਿਆ, ਫੇਰ ਕਿਸੇ ਦਾ ਕੋਈ ਸੱਸ ਦੇ ਨਾਲ ਕਿਸੇ ਦੇ ਨਾਲ ਕੋਈ ਆ ਗਿਆ ਕਦੇ।
ਹਾਂਜੀ ਹਾਂ
ਘਰ ਤੇ ਲਾ ਦਿੰਦੇ ਆ।
ਬਿਲਕੁਲ ਬਿਲਕੁਲ।
ਹਾਂ,
ਹਾਂ, ਏਦਾਂ ਹੀ ਲੱਗ ਜਾਂਦੇ ਨੇ ਪੁੱਤ ਉਹਦੇ ਫਿਰ।
ਹਾਂਜੀ ਹਾਂ ਹਾਂ ਹਾਂ।
ਹਾਂ
ਇਹ ਪਤਾ ਨਹੀਂ ਹਲੇ ਮੰਮੀ ਵਿਆਹ ਨਹੀਂ ਹੋਇਆ, ਪਤਾ ਲੱਗੂਗਾ ਫਿਰ ਜਦ ਹੋ ਜਾਊਗਾ।
ਹਾਂ,
ਨਹੀਂ ਚਲੋ ਕਰੂੰਗਾ ਮਾਲਕ ਕਿਰਪਾ ਜੀ।
ਹੂੰ ਛੇਤੀ।
ਹੁਣ ਤੁਹਾਨੂੰ ਕਿਹਾ ਤੇ ਹੈਗਾ
ਬਾਬਾ ਜੀ ਛੇਤੀ ਕਰੋ ਲਾਵਾਂ ਵਾਲਿਓ, ਛੇਤੀ ਕਰੋ।
ਹਾਂਜੀ ਹਾਂ।
ਵੀ ਘਰੋਂ ਆਓ।
ਨਹੀਂ ਨਹੀਂ, ਹੁਣ ਲਾਉਂਦੇ ਤਾਂ ਹੈ ਜੀ ਜ਼ੋਰ, ਕੋਈ ਨਹੀਂ
ਹੂੰ
ਹੋਰ
ਕਰਦੇ ਆ ਜੀ। ਜਦ ਜਦ ਮਾਲਕ ਨੇ ਲਿਖਿਆ ਵਾ ਜੀ ਮੁਕੱਦਰ ਮਾ,
ਹਾਂ,
ਜਿੱਥੇ ਮਿਲਦਾ ਨਾ,
ਫੇਰ ਦੇਰ ਵੀ ਨਹੀਂ ਲੱਗਣੀ ਜੀ।
ਫੇਰ ਤੇ ਦੇਰ ਵੀ ਨੀ ਲੱਗਣੀ।
ਹਾਂਜੀ ਹਾਂ ਹਾਂ ਹਾਂ।
ਫੜੋ ਪੁੱਤ, ਠੰਡੀ ਹੋ ਜਾਣੀ ਹੈ।
ਮੈਂ ਤਾਂ ਪੀਂਦੀ ਨਹੀਂ,
ਚਲੋ ਜੀ ਫਿਰ ਹੁਣ ਛਕ ਲਈਏ ਚਾਹ ਪਹਿਲਾਂ। ਹੈਂ,
ਹਾਂ, ਚਾਹ
ਮੈਂ ਕਿਹਾ ਮੈਂ ਪੀਂਦੀ ਨਹੀਂ, ਵੀਰੇ ਨੂੰ ਕਹਿੰਦੀ ਤੁਸੀਂ ਪੀਓ।
ਉਹ ਪੀ ਲਓ, ਦੁੱਧ ਆ ਇਹ, ਚਾਹ ਥੋੜਾ,
ਨੋ ਨੋ ਨੋ, ਮੈਂ ਤਾਂ ਉਹ ਖਾ ਆ ਖਾ ਲੈਣੇ ਮੈਂ
ਇਹਨੇ ਨਹੀਂ ਪੀਣੀ ਭਰਾਵਾ,
ਇਹ ਬਦਾਮ ਵਾਲੀ ਚਾਹ ਹੈ।
ਖਾਓ ਫਿਰ,
ਆਪਾਂ ਹੀ ਛਕਦੇ।
ਮੈਂ ਉਹ ਖਾ ਲੈਣੇ
ਖਾਓ ਫਿਰ, ਖਾਓ, ਆ ਖਾਓ।
ਹੈ।
ਜ਼ਿਆਦਾ ਨਹੀਂ, ਮੈਂ ਤਾਂ ਹੀ ਜਾ
ਉਹ ਤਾਂ ਕੋਈ ਨਹੀਂ, ਮਾਂ ਦੇ ਇੱਕ ਰੁਪਿਆ ਵੀ ਬਹੁਤ ਹੁੰਦਾ।
ਮਾਂ ਕੋਈ ਨਹੀਂ, ਮੈਂ ਜ਼ਿਆਦਾ ਕਰ।
ਟੋਫੀਆਂ ਖਾ ਲਿਓ,
ਉਹ ਮਾਤਾ ਜੀ ਪਹਿਲਾਂ ਦਿੱਤੇ ਵੇ ਤਾਂ ਹੈਗੇ ਆ ਜੀ, ਕਿਆ ਲੋੜ ਤੇ।
ਓ ਹੋ, ਮੈਂ ਜ਼ਿਆਦਾ ਦਿੱਤੇ ਨੇ, ਕੋਈ ਗੱਲ
ਉਹ ਨਹੀਂ
ਉਹ ਟੋਫੀਆਂ ਖਾ ਲਿਓ।
ਹਾਂ, ਕੋਈ ਨਹੀਂ।
ਹਾਂ, ਦੇਖੀ ਜਲਦਾ ਹੈ ਮੈਨੂੰ ਮੰਮੀ ਨੇ ਦੇਖ ਕੇ
ਟੌਫੀਆਂ ਖਾ ਲਈ
ਜੋ ਮਰਜ਼ੀ ਖਾ ਲਵੇ, ਹੋਰ ਜੋ ਮਰਜ਼ੀ ਖਵਾ ਲਾਂ।
ਜਲਦਾ ਮੰਮੀ। ਹਾਂ,
ਦੇਖੋ, ਟੌਫੀਆਂ ਖਾ ਲਿਓ।
ਹੋਰ
ਅੱਛਾ, ਖਾ
ਹੂੰ
ਹੋਈ
ਲੂੰਗੀ, ਹੋਰ ਕੁਛ।
ਉਹ ਕਹਿੰਦੇ ਨਾ ਨਿਆਣੇ ਤਾਂ ਉਹਨੇ ਟੌਫੀਆਂ ਖਾ ਲਈ ਸਕੂਲ ਜਾ ਕੇ।
ਨਾ ਮੈਂ ਜਿੱਦਾਂ
ਹੂੰ।
ਮੰਮੀ, ਮੇਰੇ ਹੀ ਹੈ ਨਾ ਇਹ।
ਹੋਰ ਪੁੱਤ, ਹੋਰ ਪਿੰਡ ਦੇ ਨੇ ਇਹ ਜ਼ਿਆਦਾ ਨੇ ਕਿਤੇ ਹੈ?
ਸੁਣ ਗਿਆ, ਸੁਣ ਗਿਆ?
ਨਹੀਂ ਨਹੀਂ ਨਾ, ਉਹਨਾਂ ਨੂੰ ਮੈਂ ਦਿੱਤੇ ਹੁਣ ਬਸ, ਹੁਣ ਨਹੀਂ ਦੇਣੇ ਹੈਗੇ, ਹੁਣ ਤੈਨੂੰ ਦੇਣੇ।
ਇਹ ਕਹਿੰਦੇ ਨੇ ਮੈਨੂੰ ਦਿੱਤੇ ਆ, ਹਾਂ, ਕਹਿੰਦੀ ਮੇਰੇ ਆ ਇਹ, ਮੇਰੇ ਆ ਬਸ।
ਉਹ ਠੀਕ ਆ।
ਚਲੋ ਠੀਕ ਆ ਮੰਮੀ ਫਿਰ।
ਹਾਂ ਚਲੋ, ਹਾਂ ਠੀਕ ਹੈ, ਚਲੋ ਫੇਰ ਹੈ ਆਇਓ ਫਿਰ।
ਹਾਂ ਹਾਂ, ਫੇਰ ਆਉਣਾ ਅਸੀਂ ਵਿੱਚ ਨੂੰ,
ਚੰਗਾ ਜੀ ਮਾਤਾ ਜੀ ਫੇਰ। ਹਾਂਜੀ ਹਾਂਜੀ,
ਹਾਂ ਚੰਗਾ ਪੁੱਤ।
ਗੇੜੇ ਮਾਰਦੇ ਰਵਾਂਗੇ ਟੈਨਸ਼ਨ ਨਾ।
ਤੁਸੀਂ ਵੀ ਆਇਓ ਕਿਸੇ ਦਿਨ, ਮਾਰਿਓ ਅਮਨ ਨਾਲ ਗੇੜਾ।
ਹਾਂ ਮਾਰਦੀ ਪੁੱਤ, ਮੈਂ ਜਿੱਦਾਂ ਠੀਕ ਹੋਈ ਨਾ ਜਰਾ ਕੁ।
ਤੁਸੀਂ ਕਹਿ ਦਿੰਦੇ ਆ, ਆਉਂਦੇ ਨਹੀਂ।
ਨਹੀਂ ਪੁੱਤ, ਆਵਾਂਗੀ, ਅਮਨ ਨੂੰ ਕਵਾਂਗੀ ਮੈਨੂੰ ਲੈ ਜਾ, ਫਿਰ ਆਵਾਂਗੀ।
ਹਾਂਜੀ ਹਾਂ, ਆਇਓ ਜ਼ਰੂਰ ਕਿਸੇ।
ਤੁਸੀਂ ਵੀ ਕਰ ਲਓ ਕੰਮ ਕਾਰ ਝੋਨੇ ਦਾ, ਵਿਹਲੇ ਹੋ ਜਾਓ ਖਾਦ ਖੂਦ ਪਾ ਕੇ, ਫੇਰ ਦੇਖਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ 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 ਬਿਲਕੁਲ ਜੀ।
ਤੁਸੀਂ ਜਦ ਮਰਜ਼ੀ ਗੇੜਾ ਮਾਰੋ, ਤੁਹਾਡੇ ਖਾਤਰ ਵਿਹਲੇ ਹੀ ਅਸੀਂ।
ਵਿਹਲੇ ਹੀ ਆ, ਹਾਂ ਸਹੀ ਗੱਲ।
ਨਹੀਂ ਪੁੱਤ, ਫੇਰ ਇਹ ਵੀ ਹੁੰਦਾ ਨਾ ਕੰਮ ਦਾ ਵਿਚਾਰੇ ਦਾ ਟਾਈਮ।
ਨਹੀਂ ਨਹੀਂ, ਕੋਈ ਨਹੀਂ,
ਇਹ ਇਹਨਾਂ ਨੂੰ ਵੀ ਆਪਾਂ ਫ੍ਰੀ ਕਰ ਦੇਣਾ।
ਹੂੰ
ਆਪਾਂ ਟਾਈਮ ਕੱਢ ਲੂੰਗੇ, ਤੁਹਾਡੇ ਕਰਕੇ ਟਾਈਮ ਵੀ ਨਹੀਂ ਕੱਢ ਸਕਦੇ ਹੱਦ।
ਚਲੋ ਕੋਈ ਨਹੀਂ, ਕੋਈ ਨਹੀਂ।
ਮੰਨ ਲਓ ਮੰਮੀ ਵੀ ਕਹਿੰਦੇ ਤੇ ਨਾ ਫੂਲ
ਹਾਂਜੀ ਹਾਂ।
ਹੂੰ
ਵਾਲੇ ਵੀ ਮੰਮੀ ਨੂੰ ਕਹਿਣਾ ਵੀ ਆ ਕੇ ਜਾਇਓ,
ਕੋਈ ਨੀ,
ਹੂੰ, ਆਇਓ ਜੀ ਜ਼ਰੂਰ ਕਿਸੇ ਦਿਨ।
ਮਾਰ ਜਿਓ ਗੇੜਾ ਮੜਾ ਜਾ।
ਹਾਂ ਮਾਰਾਂਗੇ ਕੋਈ ਨੀ।
ਹਾਂਜੀ ਹਾਂਜੀ, ਚਲੋ
ਚਲੋ ਫਿਰ,
ਚੰਗਾ ਮੇਰਾ ਪੁੱਤ, ਠੀਕ ਹੈ,
ਠੀਕ ਆ ਮਾਤਾ ਜੀ।
ਚੰਗਾ ਚੰਗਾ
ਹਾਂਜੀ ਚੰਗਾ ਜੀ।
ਠੀਕ।
ਚੰਗਾ ਵੀ ਜਵਾਨਾ ਫਿਰ ਹੈਂ, ਚੱਲੀਏ।
ਠੀਕ ਹੈ, ਚੰਗਾ ਜੀ, ਰਹਿ ਜਾਂਦੇ ਰਾਤ।
ਚੰਗਾ ਬਈ ਚੰਗਾ। ਪਤਾ ਕਿੰਨੀ ਦੂਰ ਜਾਣਾ ਹੈ?
ਹਾਂ
ਉਹ ਤੁਸੀਂ ਕਿਹੜਾ ਕੰਮ ਕਰਨਾ ਜਾ ਕੇ?
ਹੋਰ ਤਾਂ ਹੀ ਕਰਨਾ ਜਾ ਕੇ।
ਆਹੋ, ਆਹ ਦੇਖ, ਆਹ ਡੰਗਰਾਂ ਦਾ ਮਾਤਾ ਜੀ ਨੇ ਬਣਾਇਆ ਵਾ ਸਾਰਾ ਸਿਸਟਮ।
ਹੂੰ।
ਆਪਣਾ ਟਰੈਕਟਰ ਚੱਲਦਾ ਏ ਹੈ ਵੀਰ?
ਹੋਰ ਹੋਰ ਚੱਲਦਾ।
ਚਾ ਚੱਲਦਾ ਪਰ ਇਹ ਹੁਣ ਚਾਲੂ ਹੀ ਨਹੀਂ ਕਰਿਆ ਬਹੁਤ ਦੇਰ ਦਾ ਇਹਨੇ।
ਹੂੰ।
ਚਲੋ ਉਹ ਡੰਗਰਾਂ ਦਾ ਬਣਾਇਆ ਹੋਇਆ ਸਿਸਟਮ ਪਹਿਲਾਂ।
ਊਂ ਚਲਾ ਕੇ ਵਿਚਾਰੇ ਨੂੰ ਕਿਆ ਕਰਨਾ।
ਨੰਬਰ ਦਾ ਹੈਗਾ ਤਾਏ ਦੇ ਮੁੰਡੇ ਨੂੰ ਸਬਾਈ ਨੂੰ ਲੱਗਾ ਕਰਾਇਆ।
ਗੱਡੀ ਨੂੰ ਪਾਈਆਂ ਨਹੀਂ ਪਤੰਦਰਾਂ ਦਾ ਟੀਨਾ।
ਉਹ ਟੀਨਾ ਕੇ ਪਾਣੀ ਮੈਂ ਗਿਆ ਤਾਂ ਬੜਾ ਚੋਰ ਗਿਆ ਤਾਂ ਅੱਗੇ ਕੰਮ ਜਿਹਾ ਸੀਗਾ।
ਹਾਂ ਹੂੰ, ਨਾ ਬਲਾਚੌਰ ਤਾਂ ਗਿਆ ਤਾਂ ਮੈਂ ਤੈਨੂੰ ਕਿਹਾ ਤਾਂ ਇੱਥੇ ਚਾਰ ਕਟੀਨਾ ਪਵਾ ਦੀ।
ਉਹ ਨਹੀਂ, ਇੱਥੇ ਜੇ ਕਰਾਣਾ ਭਈਏ ਨਹੀਂ ਮਿਲਦੇ ਸਫਾਈ ਕਰਨ ਨੂੰ ਮੈਨੂੰ।
ਆਹੋ ਇੱਥੇ ਹੀ ਬਾੜਦੇ ਕਰ, ਹੋਰ ਕਿਆ।
ਤੇਰਾ ਗੱਡੀ 'ਚ ਤਾਂ ਗੱਡੀ ਤਾਂ ਲਾ ਦੇ ਕਰ ਉੱਥੇ।
ਉਹ ਗੱਡੀ ਖੁਰਲੀ ਢਵਾਣੀ ਆ, ਬੰਦੇ ਮਿਲਦੇ ਨਹੀਂ, ਝੋਨਾ ਲਾਣ ਲੱਗੇ ਵੇ ਨਾ ਭਈਏ।
ਅੱਛਾ ਅੱਛਾ,
ਬੰਦਾ
ਵੀਰ, ਹਲੇ ਫਿਲਹਾਲ ਤਾਂ ਤੇਰੀ ਗੱਡੀ ਲੰਘ ਹੀ ਜਾਣੀ ਅੰਦਰ।
ਨਹੀਂ ਲੰਘਦੀ, ਮੈਂ ਦੇਖਿਆ ਝੋਲਾ
ਉਹ ਲੱਗ ਜਾਣੀ ਬਹੁਤ ਜਗ੍ਹਾ ਆ, ਤਰਪਾਲ ਜੀ ਖੋਲ ਕੇ ਆਰਾਮ ਨਾਲ ਲੱਗ ਜਾਣੀ।
ਚੱਲ ਦੇ। ਉਹ ਜਾਣਾ ਹੁੰਦਾ ਕਿਤਨਾ ਕਿਤੇ, ਫੇਰ ਅੰਦਰੋਂ ਕੱਢੋ।
ਬਸ ਗੱਲ ਤਾਂ ਉਹ ਹੈ ਵੀ ਆ ਬਣ ਗਈ।
ਲੈ ਦੱਸ, ਅੰਦਰ ਉਹ ਤਾਂ ਹੁਣ ਕੱਢਣੀ ਉਹ ਫਿਰ ਪੈਣੀ ਆ।